ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੱਚਿਓ, ਤੁਹਾਡਾ ਸਟੋਰੀ ਟਾਈਮ ਹੋ ਗਿਆ। ਕੱਲ ਆਪਾਂ prahlad ਭਗਤ ਜੀ ਦੀ ਸਟੋਰੀ ਕਰ ਰਹੇ ਸੀ ਕਿ ਜਿਨ੍ਹਾਂ ਬਾਰੇ ਆਪਾਂ ਦੋ ਭਗਤਾਂ ਬਾਰੇ ਹਲੇ ਜਾਣਿਆ ਨਾ, ਜਿਹੜੇ ਬੱਚੇ ਹੀ ਸੀ, ਪੰਜ ਪੰਜ ਸਾਲ ਦੇ ਬੱਚੇ, ਪਰ ਇਸ ਤਰ੍ਹਾਂ ਨਾਲ ਪਰਮਾਤਮਾ ਦਾ ਉਹਨਾਂ ਨਾਮ ਜਪਿਆ ਉਹਨਾਂ ਨੇ ਕਿ ਇੰਨੇ ਪਰਮਾਤਮਾ ਖੁਸ਼ ਹੋ ਗਏ, ਉਹਨਾਂ ਨੂੰ ਆਪਣੀ ਗੋਦੀ ਵਿੱਚ ਬਿਠਾ ਲਿਆ, ਉਹਨਾਂ ਨੇ ਇੰਨਾ ਪਿਆਰ ਕੀਤਾ, ਉਹਨਾਂ ਨੂੰ ਰਾਜੇ ਬਣਾ ਦਿੱਤਾ। ਬੜੀ ਦੇਰ ਤੱਕ ਉਹਨਾਂ ਨੇ ਪਹਿਲਾਂ ਧਰਤੀ ਤੇ ਰਾਜ ਕੀਤਾ, ਫਿਰ ਉਹਨਾਂ ਨੂੰ ਉੱਪਰ ਸਕਾਈਜ਼ ਦੇ ਵਿੱਚ ਲੈ ਗਏ, ਉੱਪਰ ਉਹਨਾਂ ਨੂੰ ਬਹੁਤ ਉੱਚੀਆਂ ਉੱਚੀਆਂ ਥਾਵਾਂ ਦਿੱਤੀਆਂ। ਤੇ ਭਗਤ ਧਰੂ ਤੇ Bhagat prahalad ਜੀ, ਆਪਾਂ Bhagat prahalad ਦੀ ਸਟੋਰੀ ਕਰ ਰਹੇ ਸੀ। ਇਹਨਾਂ ਬਾਰੇ ਬੇਟਾ, ਦੋਨਾਂ ਹੀ ਬੱਚਿਆਂ ਬਾਰੇ GurBaanee ਦੇ ਵਿੱਚ ਲਿਖਿਆ ਹੋਇਆ ਹੈ, ਰਾਮ ਜਪੋ ਜੀ ਐਸੇ ਐਸੇ, ਧਰੂ prahlad ਜਪਿਓ ਹਰ ਜੈਸੇ। ਇਹਨਾਂ ਦੋਨਾਂ ਬੱਚਿਆਂ ਨੇ ਜਿਸ ਤਰ੍ਹਾਂ ਪਰਮਾਤਮਾ ਦਾ ਨਾਮ ਜਪਿਆ ਨਾ, ਉਸ ਤਰ੍ਹਾਂ ਹੀ ਸਾਰਿਆਂ ਨੂੰ ਜਪਣਾ ਚਾਹੀਦਾ ਹੈ। ਕਿ ਮਤਲਬ ਕਿ ਆਪਾਂ ਦੇਖਿਆ ਸੀ ਕਿ ਦੋਨੋਂ ਪੰਜ ਪੰਜ ਸਾਲ ਦੇ ਬੱਚੇ ਸੀ। ਧਰੂ ਭਗਤ ਜੀ ਨੇ ਤਾਂ ਇੰਨਾ ਹੱਠ ਕੀਤਾ ਕਿ ਮੈਂ ਤਾਂ ਭਾਵੇਂ ਕਮ ਵਾਟ ਮੇ, ਮੈਂ ਪਰਮਾਤਮਾ ਦਾ ਨਾਮ ਜਪਣਾ ਜਪਣਾ, ਚਾਹੇ ਕੁਛ ਵੀ ਹੋ ਜੇ, ਮੈਂ ਤਾਂ ਬਸ ਉਹਨਾਂ ਦੀ ਗੋਦੀ ਵਿੱਚ ਹੀ ਜਾ ਕੇ ਬੈਠਣਾ ਤੇ ਉਹੀ ਮੇਰੇ ਟਰੂ ਫਾਦਰ ਨੇ। ਤੇ ਉਹਨਾਂ ਨੂੰ ਇੰਨੀਆਂ ਚੀਜ਼ਾਂ ਨੇ ਡਰਾਇਆ ਜੰਗਲ ਦੇ ਵਿੱਚ, ਕਦੇ ਜਿੰਨੇ ਵੀ ਨੈਗੇਟਿਵ ਐਨਰਜੀਜ਼ ਸੀਗੀਆਂ ਉਹ ਆ ਜਾਂਦੀਆਂ ਸੀ, ਕਦੇ ਸੱਪ ਸ਼ੇਰ, ਉਹ ਕਿਸੇ ਤੋਂ ਨਹੀਂ ਡਰੇ। ਉਹ ਕਹਿੰਦੇ ਕਿਉਂਕਿ ਮੇਰੇ ਫਾਦਰ ਮੇਰੀ ਰੱਖਿਆ ਕਰਨ ਵਾਲੇ ਨੇ, ਮੈਨੂੰ ਕਿਸੇ ਚੀਜ਼ ਦਾ ਡਰ ਨਹੀਂ। ਤੇ ਅੰਤ ਨੂੰ ਫਿਰ ਪਰਮਾਤਮਾ ਪ੍ਰਗਟ ਹੋਏ, ਉਹਨਾਂ ਨੇ ਉਹਨੂੰ ਆਪਣੀ ਗੋਦੀ 'ਚ ਬਿਠਾਇਆ, ਬੜਾ ਪਿਆਰ ਕੀਤਾ ਤੇ ਥਾਊਜ਼ੈਂਡਸ ਆਫ ਇਅਰਸ ਉਹਨਾਂ ਨੇ ਧਰਤੀ ਤੇ ਰਾਜ ਕੀਤਾ ਧਰੂ ਭਗਤ ਨੇ। ਫਿਰ ਉਹਨਾਂ ਨੂੰ ਬ੍ਰਾਈਟੈਸਟ ਸਟਾਰ ਬਣਾ ਦਿੱਤਾ। ਜਿਹੜੇ Bhagat prahalad ਜੀ ਸੀ, ਆਪਾਂ ਕੱਲ ਤੱਕ ਦੇਖਿਆ ਸੀ ਕਿ ਉਹ ਵੀ ਪੰਜ ਸਾਲ ਦੀ ਹੀ ਉਮਰ ਸੀ ਹਲੇ, ਤੇ ਉਹਦੇ ਫਾਦਰ ਉਹਦੇ ਨਾਲ ਇੰਨੇ ਨਾਰਾਜ਼ ਹੋ ਗਏ ਕਿਉਂਕਿ ਉਹਦਾ ਫਾਦਰ ਹਰਨਾਕਸ਼ ਕਹਿੰਦਾ ਸੀ ਕਿ ਮੈਂ ਹੀ god ਹੈ, ਸਾਰੇ ਮੇਰਾ ਨਾਮ ਲਓ, ਸਾਰੇ ਕਹੋ ਤਨ ਹਰਨਾਕਸ਼, ਜਲੇ ਹਰਨਾਕਸ਼, ਥਲੇ ਹਰਨਾਕਸ਼, ਕਿ ਮੈਂ ਪਾਣੀ ਵਿੱਚ ਵੀ ਹਾਂ, ਮੈਂ ਧਰਤੀ ਦੇ ਉੱਤੇ ਵੀ ਹਾਂ, ਮੈਂ ਹੀ god ਹਾਂ, ਮੈਂ ਕਦੇ ਮਰਨਾ ਨਹੀਂ ਹੈ, ਸਾਰੀ ਦੁਨੀਆ ਮੇਰਾ ਨਾਮ ਜਪੋ। ਪਰ ਜਿਹੜਾ ਛੋਟਾ ਬੱਚਾ ਸੀ ਨਾ prahlad, ਉਸਦਾ ਬੇਟਾ ਸੀ, ਕਿਉਂਕਿ ਆਪਾਂ ਨੇ ਦੇਖਿਆ ਸੀ ਕਿ ਕੰਪਨੀ ਦਾ ਬਹੁਤ ਅਸਰ ਪੈਂਦਾ, ਸੰਗਤ ਦਾ ਬੜਾ ਅਸਰ ਪੈਂਦਾ। ਉਸ ਦੀ ਮਦਰ ਉਹਦੇ ਬਰਥ ਤੋਂ ਪਹਿਲਾਂ ਰਿਸ਼ੀਆਂ ਦੇ ਕੋਲੇ ਰਹੀ ਸੀ, ਤਾਂ ਉਹ ਜਿਹੜੇ ਸਾਧੂ ਸੰਤ ਭਗਤੀ ਕਰਨ ਵਾਲੇ ਸੀ, ਉਹਨਾਂ ਦੀਆਂ ਵਾਈਬਸ, ਉਹਨਾਂ ਦੀਆਂ ਗੱਲਾਂ, ਹਰ ਵੇਲੇ ਪਰਮਾਤਮਾ ਦੀ ਗੱਲ ਹੁੰਦੀ ਸੀ। ਤੇ ਉਹ ਜਿਹੜਾ ਅੰਦਰ ਆਪਣੇ ਮਦਰ ਦੇ ਪੇਟ ਦੇ ਵਿੱਚ ਬੱਚਾ ਪਲ ਰਿਹਾ ਸੀ ਨਾ, ਉਸ ਨੂੰ ਸਾਰਾ ਕੁਝ ਸਮਝ ਆਉਂਦਾ ਸੀ, ਸੁਣਦਾ ਸੀ।
ਤੇ ਇਸ ਕਰਕੇ ਉਹ ਉਹਦੇ ਅੰਦਰ ਇਹ ਪੱਕੀ ਗੱਲ ਬੈਠ ਗਈ ਸੀ ਕਿ ਪਰਮਾਤਮਾ ਤਾਂ ਕੋਈ ਹੋਰ ਹੈ ਜਿਹੜਾ ਆਪਾਂ ਨੂੰ ਸਾਰੀ ਦੁਨੀਆ ਨੂੰ ਕ੍ਰੀਏਟ ਕਰਦਾ ਹੈ, ਜਿਹੜੇ ਸਾਰਿਆਂ ਨੂੰ ਪਾਲਦੇ ਨੇ, ਜਿਹੜੇ ਸਾਰਿਆਂ ਫਿਰ ਅੰਤ ਨੂੰ ਫਿਰ ਸਾਰਿਆਂ ਨੂੰ ਖਤਮ ਵੀ ਕਰ ਦਿੰਦੇ ਨੇ, ਤੇ ਉਹ ਪਰਮਾਤਮਾ ਆਪਾਂ ਨੂੰ ਕਿੰਨਾ ਪਿਆਰ ਕਰਦੇ ਨੇ। ਤੇ ਮੇਰਾ ਫਾਦਰ ਤਾਂ ਇੱਕ ਛੋਟੀ ਜਿਹੀ ਸਟੇਟ ਦਾ ਰਾਜਾ ਹੈ ਤੇ ਬੜਾ ਕਰੂਅਲ ਹੈ, ਉਹ ਕਿਸ ਤਰ੍ਹਾਂ god ਹੋ ਸਕਦਾ ਹੈ? ਫਿਰ ਆਪਾਂ ਨੇ ਦੇਖਿਆ ਸੀ ਕਿ ਬੱਚੀ ਬਿੱਲੀ ਦੇ ਬੱਚਿਆਂ ਨੂੰ ਪਰਮਾਤਮਾ ਨੇ ਬਚਾਇਆ ਸੀ, ਉਹਨਾਂ ਨੂੰ ਅੱਗ ਸੇਕ ਨਹੀਂ ਲੱਗਣ ਦਿੱਤਾ ਸੀ। ਤੇ ਇਸ ਕਰਕੇ ਨਾ ਫਿਰ ਹੋਰ ਵੀ ਜ਼ਿਆਦਾ ਕਨਫਰਮ ਹੋ ਗਿਆ Bhagat prahalad ਜੀ ਦੇ ਅੰਦਰ ਕਿ ਉਹ ਮੈਂ ਤਾਂ ਉਸ god ਨੂੰ ਯਾਦ ਕਰਨਾ ਜਿਹੜਾ ਕਿ ਸਭ ਤੋਂ ਵੱਡਾ ਹੈ, ਜਿਹੜਾ ਜਿਹਨੇ ਸਾਨੂੰ ਸਾਰਿਆਂ ਨੂੰ ਜਨਮ ਦਿੱਤਾ, ਜਿਹਨੇ ਮੇਰੇ ਫਾਦਰ ਨੂੰ ਵੀ ਜਨਮ ਦਿੱਤਾ। ਪਰ ਕਈ ਲੋਕੀ ਮੇਰੇ ਫਾਦਰ ਵਰਗੇ ਬਿਲਕੁਲ ਭੁੱਲ ਜਾਂਦੇ ਨੇ ਪਰਮਾਤਮਾ ਨੂੰ ਤੇ ਸਗੋਂ ਆਪਣੇ ਆਪ ਨੂੰ ਹੀ ਕਹਾਉਣ ਲੱਗ ਜਾਂਦੇ ਨੇ ਕਿ ਅਸੀਂ rabb ਹਾਂ, ਤੇ ਕਿੰਨੀ ਗਲਤ ਗੱਲ ਹੈ ਇਹ। ਤੇ ਇਹ ਇਸ ਕਰਕੇ ਨਾ ਉਹ ਉਸਨੇ ਆਪਣੇ ਫਾਦਰ ਨੂੰ ਓਬੇ ਨਹੀਂ ਕੀਤਾ। ਤੇ ਉਹਦੇ ਫਾਦਰ ਨੇ ਟੀਚਰਸ ਨੂੰ ਕਿਹਾ ਹੋਇਆ ਸੀ ਕਿ ਸਾਰੇ ਬੱਚਿਆਂ ਨੂੰ ਮੇਰਾ ਨਾਮ ਜਪਾਉਣਾ, ਸਭ ਨੂੰ ਦੱਸਣਾ ਕਿ ਇਹ ਹਰਨਾਕਸ਼ god ਹੈ। ਪਰ ਉਹ ਟੀਚਰਸ ਕਹਿੰਦੇ ਵੀ ਅਸੀਂ ਹੁਣ ਕੀ ਕਰੀਏ। ਉਹਨਾਂ ਨੇ prahlad ਨੂੰ ਬੜਾ ਸਮਝਾਇਆ, ਪਰ prahlad ਨੇ ਆਪਣੇ ਕਲਾਸਮੇਟਸ ਨੂੰ ਵੀ ਦੱਸਤਾ ਕਿ ਟੀਚਰਸ ਆਪਾਂ ਨੂੰ ਗਲਤ ਪੜ੍ਹਾਉਂਦੇ ਨੇ, ਮੇਰਾ ਫਾਦਰ ਕੋਈ god ਨਹੀਂ ਹੈ, ਤੇ ਉਹ ਤਾਂ ਸਗੋਂ ਸਾਰੇ ਇੰਨੇ ਜ਼ੁਲਮ ਕਰਦਾ, ਸਾਰਿਆਂ ਨੂੰ ਇੰਨਾ ਗੰਦਾ ਬੋਲਦਾ, ਤੇ ਪਰਮਾਤਮਾ ਇਸ ਤਰ੍ਹਾਂ ਦੇ ਥੋੜ੍ਹੀ ਹੁੰਦੇ ਨੇ, ਪਰਮਾਤਮਾ ਤਾਂ ਸਾਰਿਆਂ ਨੂੰ ਪਿਆਰ ਕਰਦੇ ਨੇ, ਪਰਮਾਤਮਾ ਤਾਂ ਸਾਰਿਆਂ ਨੂੰ ਮਾਫ ਵੀ ਕਰ ਦਿੰਦੇ ਨੇ, ਤੇ ਉਹ ਤਾਂ ਇੰਨੇ ਅੱਛੀਆਂ ਅੱਛੀਆਂ ਸਿੱਖਿਆ ਆਪਾਂ ਨੂੰ ਦਿੰਦੇ ਨੇ। ਤੇ ਫਿਰ ਇੱਕ ਦਿਨ ਨਾ ਉਹਨੇ ਰਿਪੋਰਟ ਕਾਰਡ ਮੰਗਵਾਇਆ ਉਹਦੇ ਫਾਦਰ ਨੇ prahlad ਦਾ, ਤੇ ਟੀਚਰਸ ਨੂੰ ਬੁਲਾਇਆ, ਦੱਸੋ ਮੇਰਾ ਬੇਟਾ ਕਿਸ ਤਰ੍ਹਾਂ ਪੜ੍ਹ ਰਿਹਾ ਸਕੂਲ ਵਿੱਚ। ਉਹ ਕਹਿੰਦੇ ਜੀ ਅਸੀਂ ਕੀ ਦੱਸੀਏ ਕਿ ਫਿਰ ਤੁਸੀਂ ਸਾਨੂੰ ਡਾਂਟੋਗੇ, ਪਰ ਤੁਹਾਡਾ ਬੇਟਾ ਤਾਂ ਸਾਡਾ ਕਹਿਣਾ ਨਹੀਂ ਮੰਨਦਾ ਤੇ ਉਹ ਸਾਰੇ ਬੱਚਿਆਂ ਨੂੰ ਵੀ ਸਿਖਾ ਰਿਹਾ ਹੈ। ਜਿਸ ਤਰ੍ਹਾਂ GurBaanee 'ਚ ਲਿਖਿਆ prahlad ਸਭ ਚਾਟੜੇ ਵਿਗਾੜੇ, ਕਹਿੰਦਾ ਕਿ ਉਸਨੇ ਤਾਂ ਬਾਕੀ ਸਟੂਡੈਂਟਸ ਨੂੰ ਵੀ ਵਿਗਾੜਤਾ। ਉਹ ਸਾਰੇ ਕਹੀ ਜਾਂਦੇ ਨੇ ਕਿ ਟੀਚਰ ਸਾਡੇ ਝੂਠ ਬੋਲਦੇ ਨੇ, ਹਰਨਾਕਸ਼ ਥੋੜ੍ਹੀ god ਹੈ, god ਤਾਂ ਕੋਈ ਹੋਰ ਹੈ ਜਿਹਨੇ ਬਿੱਲੀ ਦੇ ਬੱਚੇ ਬਚਾਏ, ਜਿਹੜੇ ਸਾਰਿਆਂ ਨੂੰ ਉਹਨੂੰ ਅਰਦਾਸ ਕਰੋ ਸਾਰਿਆਂ ਨੂੰ ਬਚਾ ਲੈਂਦਾ, ਮੇਰਾ ਫਾਦਰ ਤਾਂ ਮਾਰਦਾ ਸਗੋਂ ਸਾਰਿਆਂ ਨੂੰ। ਤੇ ਇਸ ਕਰਕੇ ਨਾ ਉਹ ਹੁਣ ਸਾਡੀ ਗੱਲ ਨਹੀਂ ਸੁਣਦਾ prahlad, ਤੇ ਅਸੀਂ ਤਾਂ ਬਹੁਤ ਹੁਣ ਮਜਬੂਰ ਹੈ, ਅਸੀਂ ਕੁਛ ਨਹੀਂ ਕਰ ਸਕਦੇ, ਤੁਸੀਂ ਆਪਣੇ ਬੇਟੇ ਨੂੰ ਆਪ ਹੀ ਸਮਝਾਓ। ਤੇ ਉਹਦੇ ਫਾਦਰ ਨੂੰ ਬੜਾ ਗੁੱਸਾ ਚੜ੍ਹਿਆ, ਉਹਨੇ prahlad ਨੂੰ ਬੁਲਾਇਆ ਤੇ ਕਿਹਾ ਕਿ ਤੇਰੀ ਹਿੰਮਤ ਕਿਸ ਤਰ੍ਹਾਂ ਪਈ, ਤੂੰ ਇਸ ਤਰ੍ਹਾਂ ਬੱਚਿਆਂ ਨੂੰ ਵੀ ਦੱਸ ਰਿਹਾ ਤੇ ਆਪ ਵੀ ਕਹਿ ਰਿਹਾ ਕਿ ਮੇਰਾ ਫਾਦਰ god ਨਹੀਂ ਹੈ, ਤੇ ਹੋਰ ਕੌਣ god ਹੈ? ਤੇ ਉਹ ਉਹ ਕਹਿੰਦਾ ਕਿ ਤੁਸੀਂ ਵੀ ਦੇਖੋ, ਤੁਸੀਂ ਵੀ ਜਾਣਦੇ ਹੋ ਕਿ ਤੁਸੀਂ god ਨਹੀਂ ਹੋ, ਪਰ ਤੁਸੀਂ ਨਾ ਗੁੱਸਾ ਨਾ ਕਰੋ ਸਾਰਿਆਂ ਤੇ, ਤੁਸੀਂ ਸਗੋਂ ਉਸ ਪਰਮਾਤਮਾ ਦਾ ਸ਼ੁਕਰ ਕਰਿਆ ਕਰੋ ਜਿਨ੍ਹਾਂ ਨੇ ਤੁਹਾਨੂੰ ਐਡਾ ਵੱਡਾ ਰਾਜਾ ਬਣਾਇਆ, ਤੁਹਾਨੂੰ ਹਿਊਮਨ ਲਾਈਫ ਦਿੱਤੀ। ਮੇਰੀ ਮਾਂ ਵੀ ਇੰਨੀ ਡਰੀ ਰਹਿੰਦੀ ਹੈ, ਤੁਸੀਂ ਹਰ ਵੇਲੇ ਉਸਨੂੰ ਵੀ ਇੰਨਾ ਡਾਂਟਦੇ ਰਹਿੰਦੇ ਹੋ, ਤੇ ਇਸ ਤਰ੍ਹਾਂ ਕਿਉਂ ਕਰਦੇ ਹੋ ਤੁਸੀਂ? ਮੈਂ ਤੁਹਾਡਾ ਛੋਟਾ ਜਿਹਾ ਬੱਚਾ ਹਾਂ, ਮੈਨੂੰ ਤੁਸੀਂ ਸਗੋਂ ਪਿਆਰ ਕਰੋ, ਹਰ ਵੇਲੇ ਤੁਸੀਂ ਮੈਨੂੰ ਇੰਨਾ ਡਾਂਟਦੇ ਰਹਿੰਦੇ ਹੋ।
ਤੇ ਉਹਦੇ ਫਾਦਰ ਨੂੰ ਤਾਂ ਹੋਰ ਵੀ ਗੁੱਸਾ ਚੜ੍ਹ ਗਿਆ ਤੇ ਉਹ ਕਹਿੰਦਾ ਕਿ ਜੇ ਤੂੰ ਅੱਜ ਤੋਂ ਬਾਅਦ ਕਦੇ ਰੱਬ ਦਾ ਨਾਮ ਲਿਆ ਨਾ, ਤਾਂ ਤੂੰ ਦੇਖ ਲਈ ਕਿ ਮੈਂ ਤੇਰੇ ਨਾਲ ਕੀ ਕਰਦਾ। ਤੇ ਉਹ ਪਰਮ- ਅਹ prahlad ਕਹਿੰਦਾ ਕਿ ਮੈਂ ਤਾਂ ਰੱਬ ਦੇ ਨਾਮ ਤੋਂ ਬਗੈਰ ਬਚ ਹੀ ਨਹੀਂ ਸਕਦਾ, ਮੈਂ ਤਾਂ ਜ਼ਰੂਰ ਉਸ ਦਾ ਨਾਮ ਲਊਂਗਾ। ਉਹਦੇ ਫਾਦਰ ਨੇ ਉਹਨੂੰ ਬੜਾ ਮਾਰਿਆ, ਪਰ ਉਹਨੇ ਕੁਛ ਨਹੀਂ ਕਿਹਾ ਅੱਗੋਂ prahlad ਨੇ। ਤੇ ਉਹਦੀ ਮਦਰ ਨੇ ਉਹਨੂੰ ਬੜਾ ਸਮਝਾਇਆ ਕਿ ਬੇਟੇ, ਤੇਰਾ ਫਾਦਰ ਜਿਸ ਤਰ੍ਹਾਂ ਕਹਿੰਦਾ ਉਵੇਂ ਕਰ ਲੈ, ਤੂੰ ਇੰਨਾ ਛੋਟਾ ਜਿਹਾ ਬੱਚਾ ਹੈ, ਤੇਰਾ ਫਾਦਰ ਤਾਂ ਇੰਨਾ ਸਟਰੋਂਗ ਹੈ, ਦੇਖੋ ਇੰਨੇ ਵੱਡੇ ਵੱਡੇ ਉਹਦੇ ਹੱਥ ਤੈਨੂੰ ਕਿੰਨ- ਕਿਸ ਤਰ੍ਹਾਂ ਮਾਰਿਆ, ਤੇਰੇ ਗੱਲ੍ਹਾਂ 'ਤੇ ਨਿਸ਼ਾਨ ਪੈ ਗਏ। ਉਹ ਕਹਿੰਦਾ ਕਿ ਨਹੀਂ ਮਾਂ, ਮੈਂ ਤਾਂ ਕਿਸੇ ਕੋਸਟ 'ਤੇ ਵੀ ਆਪਣੇ ਰੱਬ ਦਾ ਨਾਮ ਲੈਣਾ ਨਹੀਂ ਛੱਡ ਸਕਦਾ। ਤੇ ਫਿਰ ਉਹਨੇ ਹਰਨਾਕਸ਼ ਨੇ ਸੋਚਿਆ ਕਿ ਇਹ ਤਾਂ ਇਸ ਤਰ੍ਹਾਂ ਵੀ ਨਹੀਂ ਮੰਨਦਾ, ਇਹ ਡਰਿਆ ਹੀ ਨਹੀਂ ਹੈ ਮੇਰੇ ਕੋਲੋਂ, ਤੇ ਜੇ ਹੁਣ ਮੇਰਾ ਆਪਣਾ ਬੇਟਾ ਹੀ ਨਹੀਂ ਮੇਰੇ ਕੋਲੋਂ ਡਰ ਰਿਹਾ ਤੇ ਦੁਨੀਆ ਮੇਰੇ ਕੋਲੋਂ ਕਿਸ ਤਰ੍ਹਾਂ ਡਰੂਗੀ। ਕੱਲ੍ਹ ਨੂੰ ਸਾਰੇ ਲੋਕੀ ਕਹਿਣ ਲੱਗ ਜਾਣਗੇ ਕਿ ਹਰਨਾਕਸ਼ ਤਾਂ ਕੁਛ ਵੀ ਨਹੀਂ ਹੈਗਾ, ਇਹਦੇ ਕੋਲ ਤਾਂ ਆਪਣਾ ਬੱਚਾ ਵੀ ਨਹੀਂ ਸੰਭਾਲਿਆ ਜਾ ਰਿਹਾ, ਇਹ ਸਾਨੂੰ ਕੀ god ਬਣ ਕੇ ਦਿਖਾਊਗਾ। ਤੇ ਲੋਕਾਂ ਨੂੰ ਪਤਾ ਤਾਂ ਸੀ ਅੰਦਰੋਂ ਅੰਦਰ ਕਿ ਇਹ god ਨਹੀਂ ਹੈ, ਪਰ ਸਾਰੇ ਡਰਦੇ ਮਾਰੇ ਉੱਪਰੋਂ ਉੱਪਰੋਂ ਕਹਿ ਦਿੰਦੇ ਸੀ ਵੀ ਨਹੀਂ ਤਾਂ ਸਾਨੂੰ ਮਾਰੂਗਾ ਇਹ। ਪਰ prahlad ਨਹੀਂ ਡਰਿਆ ਕਿਸੇ ਗੱਲੋਂ। ਉਹ ਕਹਿੰਦੇ ਕਿ ਆਪਾਂ ਜਿਸ ਤਰ੍ਹਾਂ ਬੇਟੇ ਪੜ੍ਹਦੇ ਆ ਨਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ, ਪਰਮਾਤਮਾ ਤਾਂ ਨਿਰਭਉ ਨੇ ਆਪ, ਉਹ ਕਿਸੇ ਤੋਂ ਨਹੀਂ ਡਰਦੇ ਪਰਮਾਤਮਾ। ਤੇ ਫਿਰ ਜੇ ਆਪਾਂ ਉਹਨਾਂ ਦੇ ਬੱਚੇ ਹਾਂ, ਆਪਾਂ ਨੂੰ ਵੀ ਨਹੀਂ ਕਿਸੇ ਤੋਂ ਡਰਨਾ ਚਾਹੀਦਾ, ਸਿਰਫ ਆਪਾਂ ਨੂੰ ਪਰਮਾਤਮਾ ਤੋਂ ਡਰਨਾ ਚਾਹੀਦਾ, ਹੋਰ ਤਾਂ ਕਿਸੇ ਤੋਂ ਡਰਨ ਦੀ ਲੋੜ ਹੀ ਨਹੀਂ ਹੁੰਦੀ। ਤੇ ਜਿਹੜੇ ਪਰਮਾਤਮਾ ਦਾ ਨਾਮ ਲੈਂਦੇ ਨੇ ਉਹ ਆਪ ਵੀ ਨਿਰਭਉ ਹੋ ਜਾਂਦੇ ਨੇ, ਉਹਨਾਂ ਨੂੰ ਡਰ ਹੀ ਨਹੀਂ ਲੱਗਦਾ। ਤੇ prahlad ਨੂੰ ਡਰ ਹੀ ਨਹੀਂ ਸੀ ਲੱਗਦਾ ਕਿਸੇ ਗੱਲੋਂ। ਉਹ ਕਹਿੰਦਾ ਸੀ ਕਿ ਮੇਰੇ ਨਾਲ ਕੋਈ ਕੁਛ ਵੀ ਨਹੀਂ ਕਰ ਸਕਦਾ ਬੁਰਾ, ਕਿਉਂਕਿ ਮੇਰੇ ਫਾਦਰ, ਮੇਰੇ ਫਰੈਂਡ, ਮੇਰੇ ਸਾਰਾ ਕੁਛ ਮੇਰੇ ਪਰਮਾਤਮਾ ਨੇ, ਉਹ ਹਮੇਸ਼ਾ ਮੇਰੇ ਨਾਲ ਨੇ ਤੇ he will save me from everything. ਤਾਂ ਫਿਰ ਹਰਨਾਕਸ਼ ਨੂੰ ਨਾ ਬਹੁਤ ਹੀ ਗੁੱਸਾ ਚੜ੍ਹਿਆ ਤੇ ਉਹਨੇ ਨਾ ਪਹਿਲਾਂ ਤਾਂ ਉਹਨੂੰ ਮਾਰਿਆ ਕੁੱਟਿਆ ਬਹੁਤ, ਪਰ ਉਹ ਨਹੀਂ ਮੰਨਿਆ prahlad. ਤੇ ਫਿਰ ਉਹ ਕਹਿੰਦਾ ਕਿ ਇਸ ਨੂੰ ਲੈ ਜਾਓ ਮੇਰੀਆਂ ਅੱਖਾਂ ਤੋਂ ਦੂਰ, ਆਪਣੇ ਸਰਵੈਂਟਸ ਨੂੰ ਕਹਿੰਦਾ ਕਿ ਇਸ ਨੂੰ ਸਭ ਤੋਂ ਉੱਚੇ ਪਹਾੜ ਤੋਂ ਜਾ ਕੇ ਨਾ ਇਹਨੂੰ ਥੱਲੇ ਸੁੱਟ ਦਿਓ ਜ਼ੋਰ ਦੀ, ਤਾਂ ਕਿ ਇਹਦੀਆਂ ਹੱਡੀਆਂ ਚਕਨਾ ਚੂਰ ਹੋ ਜਾਣ, ਇਹਦਾ ਕੁਛ ਨਾ ਬਚੇ ਤੇ ਇਹ ਮਰ ਮਰ ਜਾਵੇ, ਇਹਦੇ ਨਾਲੋਂ ਚੰਗਾ ਕਿ ਮੇਰੇ ਘਰ ਐਸਾ ਬੇਟਾ ਪੈਦਾ ਹੋਇਆ ਕਿ ਜਿਹੜਾ ਮੇਰਾ ਨਾਮ ਹੀ ਨਹੀਂ ਲੈਣਾ ਚਾਹੁੰਦਾ। ਤੇ ਉਹ prahlad ਨੂੰ ਸਾਰਿਆਂ ਨੂੰ ਤਰਸ ਤਾਂ ਬੜਾ ਆਉਂਦਾ ਸੀ ਕਿਉਂਕਿ ਬੜਾ ਪਿਆਰਾ ਬੱਚਾ ਸੀ। ਉਹਨੂੰ ਚੁੱਕ ਕੇ ਉੱਪਰ ਲੈ ਗਏ ਪਹਾੜ 'ਤੇ ਤੇ ਉਹ ਸਮਝਾਉਂਦੇ ਵੀ ਗਏ ਵੀ ਬੇਟਾ ਤੂੰ ਆਪਣੇ ਫਾਦਰ ਦਾ ਕਹਿਣਾ ਮੰਨ ਲੈ ਨਾ, ਫਿਰ ਤੈਨੂੰ ਦੇਖ ਸਾਡਾ ਵੀ ਨੀ ਦਿਲ ਕਰਦਾ, ਇੰਨੀ ਹਾਈਟ ਤੋਂ ਤੈਨੂੰ ਅਸੀਂ ਥੱਲੇ ਸੁੱਟਾਂਗੇ, ਤੇਰਾ ਸਾਰਾ ਕੁਛ ਹੀ ਟੁੱਟ ਜਾਊਗਾ, ਤੇਰਾ ਸਿਰ ਟੁੱਟ ਜਾਊ, ਤੇਰੀਆਂ ਤੇਰੀ ਸਪਾਈਨ ਟੁੱਟ ਜਾਊਗੀ, ਤੇਰਾ ਕੁਛ ਨਹੀਂ ਰਹਿਣਾ ਹੈਗਾ ਤੇ ਤੂੰ ਤੂੰ ਮਰ ਜਾਏਗਾ। ਤੇ ਉਹ ਕਹਿੰਦਾ ਵੀ ਮੈਨੂੰ ਨਹੀਂ ਪਤਾ, ਮੈਂ ਤਾਂ ਬਸ ਆਪਣੇ ਪਰਮਾਤਮਾ ਨੂੰ ਯਾਦ ਕਰਦਾ, ਮੈਨੂੰ ਪਰਮਾਤਮਾ ਡਰ ਨਹੀਂ ਲੱਗਣ ਦਿੰਦੇ, ਤੁਸੀਂ ਜੋ ਜਿਸ ਤਰ੍ਹਾਂ ਮੇਰੇ ਫਾਦਰ ਨੇ ਕਿਹਾ ਤੁਸੀਂ ਉਵੇਂ ਕਰੋ। ਤੇ ਉਹਨਾਂ ਨੇ ਫਿਰ ਲਿਜਾ ਕੇ ਉਸਨੂੰ ਇੰਨੇ ਉੱਚੇ ਪਹਾੜ ਤੋਂ ਥੱਲੇ ਸੁੱਟਤਾ।
ਥੱਲੇ ਬੇਟੇ ਪਰਮਾਤਮਾ ਬਾਹਾਂ ਅੱਡ ਕੇ ਖੜੇ ਹੋ ਗਏ ਤੇ ਉਹਨਾਂ ਨੇ ਉਹਨੂੰ ਬੋਚ ਲਿਆ, ਜਿਸ ਤਰ੍ਹਾਂ ਮਾਂ ਆਪਣੇ ਬੱਚੇ ਨੂੰ ਲੈਂਦੀ ਹੈ ਨਾ ਕ੍ਰੈਡਲ ਦੇ ਵਿੱਚ ਜਿਵੇਂ ਹੁੰਦਾ, ਤਾਂ ਉਹਨਾਂ ਨੇ ਇੰਨੇ ਪਿਆਰ ਨਾਲ ਉਸਨੂੰ ਆਪਣੀ ਗੋਦੀ ਦੇ ਵਿੱਚ ਲੈ ਲਿਆ ਤੇ ਉਹਨੂੰ ਬਹੁਤ ਪਿਆਰ ਕੀਤਾ prahlad ਨੂੰ। Prahlad ਕਹਿੰਦਾ ਕਿ ਤੁਸੀਂ ਕਿੰਨੇ ਅੱਛੇ ਹੋ ਫਾਦਰ, ਤੁਸੀਂ ਤਾਂ ਮੈਨੂੰ ਇੰਨਾ ਪਿਆਰ ਕਰਦੇ ਹੋ। ਫਾ- ਜਿਹੜੇ ਵਰਲਡਲੀ ਫਾਦਰ ਕਿਸ ਤਰ੍ਹਾਂ ਦੇ ਹੁੰਦੇ ਨੇ, ਉਹ ਮੈਨੂੰ ਇੰਨਾ ਮਾਰਦਾ ਮੇਰਾ ਫਾਦਰ, ਅੱਖਾਂ ਕੱਢ ਕੱਢ ਕੇ ਡਰਾਉਂਦਾ, ਤੇ ਮੈਂ ਤਾਂ ਬਸ ਤੁਹਾਡੇ ਕੋਲ ਹੀ ਰਹਿਣਾ, ਤੁਸੀਂ ਮੈਨੂੰ ਕਿੰਨਾ ਪਿਆਰ ਕਰਦੇ ਹੋ। ਤੇ ਉਹ ਪਰਮਾਤਮਾ ਕਹਿੰਦੇ ਬੇਟਾ ਮੈਂ ਤਾਂ ਸਾਰਿਆਂ ਦਾ ਹੀ ਫਾਦਰ ਹਾਂ, ਮੈਂ ਸਾਰਿਆਂ ਦੇ ਅੰਦਰ ਹੀ ਬੈਠਾ ਹੋਇਆ, ਜਿੱਥੇ ਕੋਈ ਮੈਨੂੰ ਯਾਦ ਕਰਦਾ ਵੀ ਮੈਂ ਉੱਥੇ ਆਉਣਾ। ਤੇ ਜਿਹੜੇ ਕਰੂਅਲ ਲੋਕ ਹੁੰਦੇ ਨੇ ਨਾ, ਉਹਨਾਂ ਦਾ ਐਂਡ ਵੀ ਬੜਾ ਬੁਰਾ ਹੁੰਦਾ, ਤੂੰ ਘਬਰਾ ਨਾ। ਪਹਿਲਾਂ ਨਹੀਂ ਮੈਂ ਕਿਸੇ ਨੂੰ ਪਨਿਸ਼ ਕਰਦਾ, ਮੈਂ ਬਹੁਤ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ ਤੁਸੀਂ ਠੀਕ ਹੋ ਜਾਓ, ਠੀਕ ਹੋ ਜਾਓ, ਪਰ ਫਿਰ ਲੋਕੀ ਮੰਨਦੇ ਨਹੀਂ ਨਾ ਹੈਗੇ, ਇਸ ਕਰਕੇ ਫਿਰ ਉਹਨਾਂ ਨੂੰ ਪਨਿਸ਼ਮੈਂਟਸ ਦੇਣੀਆਂ ਪੈਂਦੀਆਂ ਨੇ ਮੈਨੂੰ। ਤੇ ਤੂੰ ਨਾ ਬਸ ਇਸੇ ਤਰ੍ਹਾਂ ਹੀ ਤੂੰ ਮੇਰੇ 'ਚ ਵਿਸ਼ਵਾਸ ਰੱਖ, ਮੈਂ ਤੈਨੂੰ ਕੁਛ ਨਹੀਂ ਹੋਣ ਦੇਣਾ। ਤੇ ਫਿਰ ਉਹ prahlad ਤਾਂ ਬੜਾ ਖੁਸ਼ੀ ਨਾਲ ਹੱਸਦਾ ਖੇਡਦਾ ਘਰ ਆ ਗਿਆ। ਬੜਾ ਹੈਰਾਨ ਹੋਇਆ ਹਰਨਾਕਸ਼ ਵੀ ਇਹ ਤਾਂ ਫਿਰ ਬਚ ਗਿਆ। ਉਹਨੂੰ ਫਿਰ ਵੀ ਨਹੀਂ ਸਮਝ ਆਈ ਕਿ ਪਰਮਾਤਮਾ ਇਹਦੀ ਸਾਈਡ ਤੇ ਤੇ ਮੈਂ ਕਿਉਂ ਇਹਦੇ ਨਾਲ ਪੰਗੇ ਲੈ ਰਿਹਾ, ਪਰ ਉਹ ਹਟਦਾ ਨਹੀਂ ਸੀ। ਫਿਰ ਉਹ ਕਹਿੰਦਾ ਕਿ ਓਕੇ, ਇਹ ਪਹਾੜ ਤੋਂ ਡਿੱਗ ਕੇ ਜੇ ਬਚ ਵੀ ਗਿਆ ਨਾ, ਤਾਂ ਇਹਨੂੰ ਹੁਣ ਮੈਂ ਅੱਗ ਲਗਾ ਕੇ ਸਾੜੂੰਗਾ। ਤੇ ਉਹਨੂੰ ਅੱਗ ਦੇ ਵਿੱਚ ਬਿਠਾਇਆ, ਉਹਨੂੰ ਫਿਰ ਵੀ ਨਹੀਂ ਕੁਛ ਹੋਇਆ। ਫਿਰ ਕਹਿੰਦਾ ਇਹਨੂੰ ਪਾਣੀ ਦੇ ਵਿੱਚ ਡੋਬ ਦਿਓ, ਤੇ ਉਹਨੂੰ ਸਮੁੰਦਰ 'ਚ ਸੁੱਟਤਾ, ਉਹ ਫਿਰ ਵੀ ਬਾਹਰ ਆ ਗਿਆ, ਕਿਉਂਕਿ ਪਰਮਾਤਮਾ ਇੱਕ ਕੰਵਲ ਫੁੱਲ ਬਣ ਕੇ, ਲੋਟਸ ਫਲਾਵਰ ਬਣ ਕੇ ਉਹਦੇ ਵਿੱਚ ਉਹਨੂੰ ਲੈ ਲਿਆ prahlad ਨੂੰ, ਤੇ ਬੜਾ ਲਾਡ ਲੜਾਇਆ prahlad ਨੂੰ। ਤਾਂ ਉਨੀ ਖੁਸ਼ੀ ਹੁੰਦੀ ਸੀ ਕਿਉਂਕਿ ਪਰਮਾਤਮਾ ਉਹਨੂੰ ਓਨਾ ਹੀ ਜ਼ਿਆਦਾ ਪਿਆਰ ਕਰਦੇ ਸੀ ਜਿੰਨਾ ਉਹਨੂੰ ਉਹਦਾ ਫਾਦਰ ਤੰਗ ਕਰਦਾ ਸੀ। ਤੇ ਫਿਰ ਉਸ ਤੋਂ ਬਾਅਦ ਉਹਨੂੰ ਭੁੱਖਾ ਰੱਖਿਆ ਕਈ ਦਿਨ। ਉਹ ਕਹਿੰਦੇ ਕਿ ਜੇ ਜਿਹੜਾ ਪਰਮਾਤਮਾ ਨੇ ਅੰਦਰੋਂ ਹੀ ਉਹਨੂੰ ਦੱਸਤਾ ਕਿ ਜਿਹੜੇ ਮੇਰਾ ਨਾਮ ਜਪਦੇ ਨੇ ਨਾ, ਮੈਂ ਉਹਨਾਂ ਨੂੰ ਭੁੱਖ ਲੱਗਣ ਹੀ ਨਹੀਂ ਦਿੰਦਾ, ਤੈਨੂੰ ਕੁਛ ਨਹੀਂ ਹੋਣ ਲੱਗਿਆ। ਫਿਰ ਉਹਦਾ ਫਾਦਰ ਕਹਿੰਦਾ ਹੁਣ ਮੈਂ ਕੀ ਕਰਾਂ, ਇਸ ਬੱਚੇ ਨੇ ਮੈਨੂੰ ਇੰਨਾ ਤੰਗ ਕੀਤਾ, ਕਿਉਂਕਿ ਜਿਉਂ-ਜਿਉਂ ਉਹ ਤੇ ਜ਼ੁਲਮ ਕਰਦਾ ਸੀ ਬਾਕੀ ਸਾਰੇ ਲੋਕਾਂ ਦਾ ਵਿਸ਼ਵਾਸ ਵੀ ਖਤਮ ਹੁੰਦਾ ਜਾਂਦਾ ਸੀ। ਕਹਿੰਦੇ ਲੈ ਦੇਖੋ ਪਰਮਾਤਮਾ ਜਿਹੜਾ ਅਸਲੀ ਪਰਮਾਤਮਾ ਨਾ, ਦੇਖੋ ਕਿਸ ਤਰ੍ਹਾਂ ਇਹਨੂੰ ਬਚਾ ਰਿਹਾ ਛੋਟੇ ਜਿਹੇ ਬੱਚੇ ਨੂੰ, ਤੇ ਇਹ ਹਰਨਾਕਸ਼ ਪਰਮਾਤਮਾ ਕਿਸ ਤਰ੍ਹਾਂ ਹੋ ਸਕਦਾ, ਇਹ ਤਾਂ ਸਗੋਂ ਉਹਨੂੰ ਇੰਨਾ ਦੁੱਖ ਦੇ ਰਿਹਾ। ਤੇ ਆਪਾਂ ਵੀ ਸਾਰੇ ਨਾ ਇਹਨੂੰ ਇਹਦਾ ਨਾਮ ਛੱਡ ਕੇ ਪਰਮਾਤਮਾ ਦਾ ਨਾਮ ਜਪਣ ਲੱਗੀਏ। ਜਦੋਂ ਹਰਨਾਕਸ਼ ਨੂੰ ਪਤਾ ਲੱਗਿਆ ਕਿ ਲੋਕੀ ਮੈਨੂੰ ਇਸ ਤਰ੍ਹਾਂ ਕਹਿੰਦੇ ਨੇ, ਫਿਰ ਉਹਨੂੰ ਹੋਰ ਵੀ ਜ਼ਿਆਦਾ ਗੁੱਸਾ ਚੜਿਆ। ਕਹਿੰਦਾ ਮੈਂ prahlad ਨੂੰ ਮਾਰ ਹੀ ਦੇਵਾਂ ਕਿਵੇਂ ਵੀ, ਬਸ ਇਹ ਮੇਰੀਆਂ ਅੱਖਾਂ ਅੱਗੇ ਮੈਨੂੰ ਦਿਸੇ ਨਾ, ਮੈਨੂੰ ਇੰਨੀ ਇੰਨਾ ਬੁਰਾ ਲੱਗਦਾ ਇਹ, ਤੇ ਵੀ ਮੈਂ ਇਹਨੂੰ ਬਸ ਖਤਮ ਕਰ ਦਿਆਂ। ਤੇ ਫਿਰ ਨਾ ਉੱਥੇ ਉਹਦੀ ਸਿਸਟਰ ਬੈਠੀ ਸੀ, ਜਿਹੜਾ ਹਰਨਾਕਸ਼ ਸੀ, ਉਹ ਵੀ ਰਾਖਸ਼ਣੀ ਸੀ, ਉਸਦਾ ਨਾਮ ਸੀ ਹੋਲਿਕਾ। ਤੇ ਉਹ ਨਾ ਉਹ ਵੀ ਬੜੀ ਬੜੀ ਖਰਾਬ ਸੀ, ਜਿਸ ਤਰ੍ਹਾਂ ਉਹਦਾ ਭਰਾ ਸੀ ਨਾ ਖਰਾਬ ਹਰਨਾਕਸ਼, ਤੇ ਉਹ ਵੀ ਕਹਿੰਦੀ ਉਹਨੂੰ ਛੋਟੇ ਜਿਹੇ ਬੱਚੇ ਤੇ ਤਰਸ ਨਹੀਂ ਆਇਆ। ਤੇ ਉਹ ਕਹਿੰਦੀ ਕਿ ਬ੍ਰਦਰ ਤੂੰ ਨਾ ਤੂੰ ਘਬਰਾ ਨਾ, ਤੇ ਮੈਂ ਮੈਂ ਦੇਖ ਹੁਣ ਇਹਨੂੰ ਕਿਸ ਤਰ੍ਹਾਂ ਮਾਰਦੀ ਆ, ਇਹ ਮੰਨਦਾ ਨਹੀਂ ਨਾ ਤੇਰਾ ਕਹਿਣਾ। ਤੇ ਮੈਂ ਨਾ ਪਤਾ ਆਪਾਂ ਦੇਖਿਆ ਸੀ ਨਾ ਬੇਟੇ, ਜੇ ਰਾਖਸ਼ਸ ਵੀ ਭਗਤੀ ਤਾਂ ਕਰਦੇ ਹੁੰਦੇ ਸੀ, ਤਪੱਸਿਆ ਕਰਦੇ ਹੁੰਦੇ ਸੀ, ਪਰ ਇਹਨਾਂ ਨੂੰ ਕੁਛ ਪਤਾ ਨਹੀਂ ਸੀ ਮੰਗਣਾ ਕੀ ਹੈ, ਉਲਟ ਪੁਲਟ ਮੰਗ ਲੈਂਦੇ ਹੁੰਦੇ ਸੀ।
ਤੇ ਉਹ ਕਹਿੰਦੀ ਕਿ ਮੈਂ ਵੀ ਬਹੁਤ ਭਗਤੀ ਕੀਤੀ ਤੇ ਫਿਰ ਉਹ ਇੱਕ ਦੇਵਤਾ ਪ੍ਰਗਟ ਹੋਏ ਤੇ ਉਹਨਾਂ ਨੇ ਕਿਹਾ ਕਿ ਕੀ ਮੰਗਣਾ ਤੂੰ ਮੰਗ। ਤੇ ਕਹਿੰਦੀ ਮੈਂ ਕਿਹਾ ਕਿ ਮੈਨੂੰ ਨਾ ਅੱਗ ਨਾ ਲੱਗੇ ਕਦੇ ਵੀ, ਮੈਨੂੰ ਜੇ ਅੱਗ ਮੈਨੂੰ ਲੱਗ ਮੇਰੇ ਆਲੇ ਦੁਆਲੇ ਅੱਗ ਵੀ ਹੋਵੇ ਨਾ ਤਾਂ ਮੈਨੂੰ ਸਾੜ ਨਾ ਸਕੇ। ਤੇ ਕਹਿੰਦੇ ਕਿ ਉਸ ਜਿਹੜਾ ਸੇਂਟ ਸੀ ਨਾ ਉਸਨੇ ਮੈਨੂੰ ਇੱਕ ਸ਼ਾਲ ਜਿਹੀ ਦੇ ਦਿੱਤੀ ਤੇ ਵੀ ਤੂੰ ਆਹ ਸ਼ਾਲ ਲੈ ਕੇ ਨਾ ਬੈਠ ਜਾਈਂ ਤੇ ਫਿਰ ਜਿੱਥੇ ਵੀ ਅੱਗ ਲੱਗੀ ਹੋਈ ਹੋਵੇ ਨਾ ਫਿਰ ਤੈਨੂੰ ਇਹ ਸ਼ਾਲ ਬਚਾ ਲਊਗੀ, ਤੈਨੂੰ ਅੱਗ ਨਹੀਂ ਲੱਗ ਸਕਦੀ। ਤੇ ਉਹ ਕਹਿੰਦੀ ਕਿ ਆਪਣੇ ਭਰਾ ਨੂੰ ਕਹਿੰਦੀ ਹਰਨਾਕਸ਼ ਨੂੰ ਬਈ ਤੂੰ ਇਸ ਤਰ੍ਹਾਂ ਕਰ ਤੇ ਤੂੰ ਬਹੁਤ ਵੱਡੀ ਸਾਰੀ ਪਾਇਰ ਬਣਾ ਦੇ, ਵੱਡੀ ਸਾਰੀ ਚਿਤਾ ਜਿਹੀ ਬਣਾ ਦੇ, ਬਹੁਤ ਸਾਰੀਆਂ ਲੱਕੜਾਂ ਚਿਣਵਾ ਕੇ ਨਾ, ਤੇ ਮੈਂ ਨਾ prahlad ਨੂੰ ਵੀ ਪੰਜ ਸਾਲ ਦਾ ਤਾਂ ਹੈਗਾ ਬੱਚਾ, ਮੈਂ ਗੋਦੀ 'ਚ ਲੈ ਕੇ ਬੈਠ ਜਾਊਂਗੀ ਤੇ ਮੈਂ ਕਹੂੰਗੀ ਆ ਜਾ ਆ ਜਾ, ਮੈਂ ਤਾਂ ਤੇਰੀ ਭੂਆ ਆ, ਮੈਂ ਤੈਨੂੰ ਪਿਆਰ ਨਾਲ ਗੋਦੀ 'ਚ ਬਿਠਾਉਣੀ ਹੈ, ਇਹਨੂੰ ਕੀ ਪਤਾ। ਤੇ ਮੈਂ ਇਹਨੂੰ ਗੋਦੀ 'ਚ ਲੈ ਕੇ ਬੈਠ ਜਾਊਂਗੀ ਤੇ ਮੈਂ ਆਪਣੇ ਉੱਪਰ ਤਾਂ ਸ਼ਾਲ ਲੈ ਲੂੰਗੀ ਤੇ ਇਹਨੂੰ ਇੱਦਾਂ ਹੀ ਬਿਠਾ ਲੂੰਗੀ, ਤੇ ਜਦੋਂ ਅੱਗ ਲੱਗੂਗੀ ਮੇਰੇ 'ਤੇ ਤਾਂ ਮੈਨੂੰ ਅੱਗ ਲੱਗ ਨਹੀਂ ਸਕਦੀ ਕਿਉਂਕਿ ਮੈਨੂੰ ਤਾਂ ਵਰ ਮਿਲਿਆ ਹੋਇਆ, ਤੇ ਇਹ ਤੇਰਾ ਬੱਚਾ ਜਿਹੜਾ ਸੜ ਕੇ ਉੱਥੇ ਸੁਆਹ ਹੋ ਜਾਊਗਾ। ਤੇ ਹਰਨਾਕਸ਼ ਕਹਿੰਦਾ ਠੀਕ ਹੈ ਠੀਕ ਹੈ, ਇਸ ਤਰ੍ਹਾਂ ਹੀ ਕਰੋ। ਤੇ ਉਹਨਾਂ ਨੇ ਬਹੁਤ ਸਾਰੀ ਵੱਡੀ ਸਾਰੀ ਇਸ ਤਰ੍ਹਾਂ ਹੀ ਪਾਇਰ ਜਿਹੀ ਬਣਾ ਲਈ, ਬਹੁਤ ਸਾਰੀਆਂ ਲੱਕੜਾਂ ਰੱਖ ਕੇ ਤੇ ਉੱਤੇ ਉਹ ਉਹਨੂੰ ਲੈ ਕੇ ਬੈਠ ਗਈ prahlad ਨੂੰ ਗੋਦੀ ਦੇ ਵਿੱਚ, ਆਪ ਆਪ ਉਹਨੇ ਆਪਣੇ ਉੱਪਰ ਚਾਦਰ ਜਿਹੀ ਲੈ ਲਈ। ਤੇ prahlad ਵਿਚਾਰਾ ਉਹਨੂੰ ਤਾਂ ਕੁਛ ਵੀ ਨਹੀਂ ਪਤਾ, ਉਹ ਉਹਨੂੰ ਕੋਈ ਪਿਆਰ ਕਰਦਾ ਸੀ ਤਾਂ ਸਮਝਦਾ ਸੀ, ਇਨੋਸੈਂਟ ਹੁੰਦੇ ਨੇ ਨਾ ਬੱਚੇ, ਕਿ ਵੀ ਮੇਰੇ ਸੱਚਮੁੱਚ ਇਹ ਬੜਾ ਅੱਛਾ ਹੈ। ਤੇ ਉਹਦੀ ਭੂਆ ਕਹਿੰਦੀ ਆ ਜਾ ਮੇਰੀ ਗੋਦੀ 'ਚ ਬੈਠ ਜਾ, ਤੇ ਉਹ ਬੈਠ ਗਿਆ। ਤੇ ਪਰ ਉਹ ਹਰ ਵੇਲੇ ਰਾਮ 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 ਜਪਦਾ ਰਹਿੰਦਾ ਸੀ prahlad, ਉਦੋਂ ਵੀ ਰਾਮ ਰਾਮ ਜਪਦਾ ਸੀ, ਉਹਨੂੰ ਬੜਾ ਆਨੰਦ ਆਉਂਦਾ ਹੁੰਦਾ ਸੀ ਰਾਮ ਰਾਮ ਜਪ ਕੇ, ਪਰਮਾਤਮਾ ਦਾ ਨਾਮ ਜਪ ਕੇ। ਹੁਣ ਪਰਮਾਤਮਾ ਦਾ ਨਾਮ ਜੋ ਜਪੇ ਉਹਨੂੰ ਤਾਂ ਕੁਛ ਹੋ ਹੀ ਨਹੀਂ ਸਕਦਾ, ਚਾਹੇ ਸਾਰੀ ਦੁਨੀਆ ਉਹਦੇ ਪਿੱਛੇ ਪੈ ਜੇ। ਤੇ ਉਹ ਪਰਮਾਤਮਾ ਨੂੰ ਬੜਾ ਬੁਰਾ ਲੱਗਿਆ ਵੀ ਕਿੰਨਾ ਕਿੰਨੀ ਇਹ ਕਮੀਨੀ ਹੈ, ਹੈਂ ਆਪਣੇ ਛੋਟੇ ਜਿਹੇ ਵਿਚਾਰੇ ਨੈਫਿਊ ਨੂੰ ਲੈ ਕੇ ਤੇ ਚਾਹੁੰਦੀ ਹੈ ਕਿ ਉਹ ਸੜ ਜਾਏ ਤੇ ਮੈਂ ਬਚ ਜਾਵਾਂ। ਪਰ ਜਿਹੜੇ ਸੇਂਟਸ ਦਾ ਦਿੱਤਾ ਹੋਇਆ ਵਰ ਹੈ ਉਹ ਵੀ ਨਹੀਂ ਪਰਮਾਤਮਾ ਮੋੜਦੇ ਬੇਟੇ, ਕਿਉਂਕਿ ਉਹਨੇ ਭਗਤੀ ਕੀਤੀ ਸੀ ਉਸਦੀ ਭੂਆ ਨੇ ਤੇ ਇੱਕ ਸੇਂਟ ਨੂੰ ਖੁਸ਼ ਕਰ ਲਿਆ ਸੀ ਤੇ ਉਹਦੇ ਕੋਲੋਂ ਵਰ ਲੈ ਲਿਆ ਸੀ ਕਿ ਤੈਨੂੰ ਅੱਗ ਨਹੀਂ ਸਾੜ ਸਕੂਗੀ ਤਾਂ ਉੱਪਰ ਆਪਣੇ ਉੱਪਰ ਆਹ ਚਾਦਰ ਜਾਂ ਆਹ ਸ਼ਾਲ ਜਿਹੀ ਲੈ ਲਈ। ਤੇ ਫਿਰ ਪਰਮਾਤਮਾ ਨੇ ਕੀ ਕੀਤਾ, ਜਦੋਂ ਉਸਨੇ ਅੱਗ ਲਗਵਾਤੀ ਨਾ ਪਾਇਰ ਨੂੰ, ਤੇ ਉਹ ਉਹ ਚਾਦਰ ਲੈ ਕੇ ਬੈਠ ਗਈ ਤੇ prahlad ਨੂੰ ਆਪਣੀ ਗੋਦੀ 'ਚ ਬਿਠਾ ਲਿਆ ਵੀ ਲੈ ਹੁਣ ਇਹ ਸੜ ਕੇ ਮਰ ਜੂ ਦੋ ਮਿੰਟਾਂ ਦੇ ਵਿੱਚ। ਤੇ ਪਰਮਾਤਮਾ ਨੇ ਇੰਨੀ ਜ਼ੋਰ ਦੀ ਹਨੇਰੀ ਚਲਾਤੀ, ਇੰਨੀ ਤੇਜ਼ ਉਹ ਹਨੇਰੀ ਚਲਾਈ ਨਾ ਬੇਟਾ, ਡਸਟ ਸਟੋਰਮ ਹੈ, ਉਹਦੇ ਵਿੱਚ ਨਾ ਅੱਖਾਂ ਤੋਂ ਦਿਖਣੋਂ ਹੀ ਬੰਦ ਹੋ ਗਿਆ ਸਾਰਿਆਂ ਨੂੰ, ਇੰਨੀ ਜ਼ਿਆਦਾ ਹਨੇਰੀ ਚੱਲੀ ਤੇਜ਼। ਤੇ ਉਹ ਵੀ ਆਪਣੀ ਅੱਖਾਂ ਜਿਹੀਆਂ ਮਲਣ ਲੱਗ ਗਈ, ਉਹ ਹੱਥ ਉਹਦਾ ਛੁੱਟ ਗਿਆ ਜਿਹੜੀ ਉਹਦੀ ਭੂਆ ਸੀ, ਤੇ ਉਹਦੀ ਜਿਹੜੀ ਚਾਦਰ ਜਿਹੀ ਸੀ ਉਹ ਉੱਡ ਗਈ ਇੰਨੀ ਹਨੇਰੀ ਦੇ ਵਿੱਚ, ਤੇ ਉਹ ਚਾਦਰ ਉੱਡ ਕੇ ਨਾ prahlad ਦੇ ਉੱਤੇ ਪੈ ਗਈ।
ਤੇ ਹੁਣ ਚਾਦਰ ਨੂੰ ਤਾਂ ਅੱਗ ਲੱਗ ਨਹੀਂ ਸਕਦੀ ਸੀ। ਪ੍ਰਹਿਲਾਦ ਨੂੰ ਤਾਂ ਅੱਗ ਨਹੀਂ ਲੱਗੀ, ਉਹਦੀ ਭੂਆ ਨੂੰ ਤਾਂ ਕੁਝ ਦਿਸ ਹੀ ਨਹੀਂ ਸੀ ਰਿਹਾ, ਇੰਨੀ ਅੱਖਾਂ 'ਚ ਉਹਦੇ ਡਸਟ ਪੈ ਗਈ। ਤੇ ਪ੍ਰਹਿਲਾਦ ਨੇ ਤਾਂ ਅੱਖਾਂ ਬੰਦ ਕੀਤੀਆਂ ਹੋਈਆਂ ਸੀ, ਰਾਮ ਰਾਮ ਕਰ ਰਿਹਾ ਸੀ, ਉਹਦੀਆਂ ਅੱਖਾਂ ਵਿੱਚ ਮਿੱਟੀ ਨਹੀਂ ਪਈ, ਚਾਦਰ ਉਹਦੇ ਉੱਤੇ ਪੈ ਗਈ ਤੇ ਇੰਨੀ ਜ਼ਿਆਦਾ ਅੱਗ ਲੱਗੀ ਹੋਈ ਸੀ ਨਾ ਉਹਦੇ ਵਿੱਚ, ਉਹਦੀ ਭੂਆ ਸੜ ਕੇ ਸੁਆਹ ਹੋ ਗਈ ਤੇ ਪ੍ਰਹਿਲਾਦ ਆਰਾਮ ਨਾਲ ਉਸ ਤਰ੍ਹਾਂ ਹੀ ਬੈਠਾ ਰਿਹਾ, ਉਹਨੂੰ ਕੁਛ ਵੀ ਨਹੀਂ ਹੋਇਆ। ਫੇਰ ਤਾਂ ਹਰਨਾਕਸ਼ ਨੂੰ ਇੰਨਾ ਜ਼ਿਆਦਾ ਗੁੱਸਾ ਚੜ੍ਹਿਆ ਕਿ ਮੇਰੀ ਭੈਣ ਵੀ ਮਾਰਤੀ ਇਹ ਮੇਰੇ ਬੇਟੇ ਨੇ, ਤੇ ਹੁਣ ਮੈਂ ਇਹਦਾ ਕੀ ਕਰਾਂ, ਉਹਨੂੰ ਇੰਨੀ ਕਚੀਚੀ ਆ ਰਹੀਆਂ ਸੀ। ਤੇ ਫਿਰ ਬੇਟੇ ਜਿਹੜਾ ਉਸ ਦਾ ਜਿਹੜਾ ਹਸਬੈਂਡ ਸੀ ਨਾ ਉਹਦੀ ਭੈਣ ਦਾ, ਤੇ ਉਹ ਵੀ ਰਾਖਸ਼ ਸੀਗਾ, ਤੇ ਉਹਨੂੰ ਇੰਨਾ ਦੁੱਖ ਲੱਗਿਆ ਕਿ ਮੇਰੀ ਵਾਈਫ ਤਾਂ ਸੜ ਕੇ ਮਰ ਗਈ, ਤੇ ਉਸ ਨੂੰ ਉਹ ਪਾਗਲ ਜਿਹਾ ਹੋ ਗਿਆ। ਉਹਨੇ ਨਾ ਉਹਦੀ ਜਿਹੜੀ ਐਸ਼ਿਸ ਸੀਗੀਆਂ, ਜਿਹੜੀ ਉਹ ਜਦੋਂ ਮਰ ਸੜ ਗਈ ਸੀ, ਉਹ ਜਿਹੜੀ ਸੁਆਹ ਸੀਗੀ ਉਹ ਹੀ ਉਹ ਚੁੱਕ ਕੇ ਆਪਣੇ ਉੱਪਰ ਮਲ ਲਈ ਤੇ ਪਾਗਲ ਜਿਹਾ ਹੋ ਕੇ ਦੌੜਦਾ ਫਿਰਦਾ ਰਿਹਾ। ਤੇ ਲੋਕੀ ਨਾ ਫਿਰ ਉਸ ਦਿਨ ਨੂੰ ਹੋਲੀ ਕਹਿ ਕਹਿ ਕੇ ਮਨਾਉਣ ਲੱਗ ਪਏ। ਤੇ ਉਹ ਫਿਰ ਸਾਰੇ ਜਣੇ ਇੱਕ ਦੂਜੇ ਦੇ ਉੱਤੇ ਗੰਦੀ ਮਿੱਟੀ ਇਸ ਤਰ੍ਹਾਂ ਸੁਆਹ ਜਿਹੀ ਪਾਉਣ ਲੱਗੇ, ਚਿੱਕੜ ਪਾਉਣ ਲੱਗ ਪਏ, ਜਿਸ ਤਰ੍ਹਾਂ ਉਹਦੇ ਹਸਬੈਂਡ ਨੇ ਕੀਤਾ ਸੀ। ਪਰ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਦੱਸਿਆ ਕਿ ਆਪਾਂ ਨਹੀਂ ਇਸ ਤਰ੍ਹਾਂ ਕਰਨਾ, ਤੇ ਆਪਾਂ ਤਾਂ ਪਰਮਾਤਮਾ ਸਾਡੇ ਇਹ ਤਾਂ ਦਿਨ ਸਗੋਂ ਇੰਨਾ ਅੱਛਾ ਜਿਹਦੇ ਜਿਸ ਦਿਨ ਪਰਮਾਤਮਾ ਨੇ ਆਪਣੇ ਛੋਟੇ ਜਿਹੇ ਭਗਤ ਨੂੰ, ਬੱਚੇ ਨੂੰ ਬਚਾਇਆ ਸੀ। ਅਸੀਂ ਹੋਲਿਕਾ ਦੇ ਹਸਬੈਂਡ ਵਾਂਗੂ ਉੱਪਰ ਗੰਦ ਥੋੜ੍ਹੀ ਸੁੱਟਣਾ। ਲੋਕੀ ਤਾਂ ਇਸ ਤਰ੍ਹਾਂ ਚਿੱਕੜ ਸੁੱਟਣ ਲੱਗ ਗਏ ਸੀ ਇੱਕ ਦੂਜੇ ਦੇ ਉੱਤੇ, ਸ਼ਰਾਬਾਂ ਪੀਣ ਲੱਗ ਗਏ ਸੀ ਜਿਵੇਂ ਉਹ ਰਾਖਸ਼ਸ ਪੀਂਦਾ ਸੀ। ਤੇ ਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨਹੀਂ, ਆਪਾਂ ਨਹੀਂ ਇਸ ਤਰ੍ਹਾਂ ਕਰਨਾ, ਆਪਾਂ ਨੇ ਤਾਂ ਇਹਨੂੰ ਸੈਲੀਬ੍ਰੇਟ ਕਰਨਾ, ਕਿਉਂਕਿ ਪਰਮਾਤਮਾ ਨੇ ਆਪਣੇ ਭਗਤ ਦੀ ਰੱਖਿਆ ਕੀਤੀ ਸੀ ਇਸ ਦਿਨ। ਤੇ ਇਸ ਕਰਕੇ ਨਾ ਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਕਿ ਜਿਹੜੇ ਫ ਫਲਾਵਰਸ ਦਾ ਜਿਹੜਾ ਹੁੰਦਾ ਨਾ ਕਲਰ ਜਿਹੜਾ ਬੜਾ ਸੈਂਟਡ ਜਿਹੜਾ ਹੁੰਦਾ, ਤਾਂ ਉਹ ਸਗੋਂ ਇੱਕ ਦੂਸਰੇ 'ਤੇ ਪਾਇਆ ਕਰੋ, ਜਿਸ ਨੂੰ ਗੁਲਾਲ ਕਿਹਾ ਜਾਂਦਾ, ਪਿਚਕਾਰੀਆਂ 'ਚ ਭਰ ਕੇ ਵੀ। ਈਵਨ ਜਿਹੜੇ ਹੁਣ ਕੈਮੀਕਲ ਰੰਗ ਪਾਉਣ ਲੱਗੇ ਉਹ ਵੀ ਨਹੀਂ ਅੱਛੇ ਹੁੰਦੇ, ਪਰ ਉਹਨਾਂ ਨੇ ਕਿਹਾ ਕਿ ਤੁਸੀਂ ਸਾਰੇ ਨਾ ਜਿਸ ਤਰ੍ਹਾਂ ਦੋ ਗਰੁੱਪਸ ਬਣਾ ਲਿਆ ਕਰੋ ਤੇ ਜਿਵੇਂ ਆਰਟੀਫਿਸ਼ਲ ਜਿਹੀ ਲੜਾਈ ਕਰਿਆ ਕਰੋ, ਜਿਸ ਤਰ੍ਹਾਂ ਕਿ ਬਈ ਪਰਮਾਤਮਾ ਦੀਆਂ ਪਾਵਰਸ ਇੱਕ ਪਾਸੇ, ਇੱਕ ਪਾਸੇ ਡੈਮਨਸ ਦੀਆਂ ਪਾਵਰਸ, ਫਿਰ ਪਰਮਾਤਮਾ ਦੀਆਂ ਪਾਵਰਸ ਤਾਂ ਹਮੇਸ਼ਾ ਵਿਨ ਓਵਰ ਕਰ ਜਾਂਦੀਆਂ ਨੇ। ਫਿਰ ਉਹ ਖੁਸ਼ੀ ਦੇ ਵਿੱਚ ਇੱਕ ਦੂਜੇ ਦੇ ਉੱਤੇ ਗੁਲਾਲ ਜਾਂ ਜਿਹੜਾ ਗੁਲਾਬਾਂ ਦਾ ਸੈਂਟ ਹੈ ਉਹ ਛਿੜਕਿਆ ਕਰੋ। ਤੇ ਸਾਰੇ ਫਿਰ ਆਪਾਂ ਨੂੰ ਇਸ ਤਰ੍ਹਾਂ ਸਮਝਾਇਆ ਕਿ ਤੁਸੀਂ ਇਸ ਤਰ੍ਹਾਂ ਹੋਲੀ ਖੇਡਣੀ ਆ। ਤੇ ਫਿਰ ਫਿਰ ਲੋਕੀ ਵੀ ਲੋਹੜੀ ਵੀ ਮਨਾਉਣ ਲੱਗ ਪਏ ਇਸੇ ਕਰਕੇ ਕਿ ਵੀ ਚਲੋ ਇਹਨੂੰ ਸੈਲੀਬ੍ਰੇਟ ਕਰੀਏ ਕਿ ਇਸ ਦਿਨ ਤਾਂ ਕੋਈ ਕੋਈ ਅਫਸੋਸ ਥੋੜ੍ਹੀ ਕਰਨਾ, ਇਸ ਦਿਨ ਤਾਂ ਸਗੋਂ ਆਪਾਂ ਨੇ ਖੁਸ਼ ਹੋਣਾ ਕਿ ਇੰਨੇ ਛੋਟੇ ਜਿਹੇ ਬੱਚੇ ਦੀ ਪਰਮਾਤਮਾ ਨੇ ਰੱਖਿਆ ਕੀਤੀ ਤੇ ਜਿਹੜੀ ਡੈਵਲ ਸੀ ਉਹਦੀਆਂ ਜਿਹੜੀਆਂ ਗੰਦੀਆਂ ਪਾਵਰਸ ਸੀਗੀਆਂ ਉਹਨਾਂ ਨੂੰ ਜਲਾ ਦਿੱਤਾ ਪਰਮਾਤਮਾ ਨੇ। ਤੇ ਆਪਾਂ ਵੀ ਫਿਰ ਲੋਹੜੀ ਦੇ ਵਿੱਚ ਉਹ ਇਹ ਸੋਚ ਕੇ ਜਲਾਉਂਦੇ ਹਾਂ ਲੱਕੜਾਂ ਵੀ ਅਸੀਂ ਵੀ ਆਪਣੇ ਅੰਦਰੋਂ ਜਿੰਨੀਆਂ ਵੀ ਬੈਡ ਚੀਜ਼ਾਂ ਨੇ ਨਾ, ਬੁਰਾਈਆਂ, ਉਹਨੂੰ ਅਸੀਂ ਖਤਮ ਕਰ ਦਈਏ ਤੇ ਅਸੀਂ ਵੀ ਅੱਛੇ ਹੋ ਕੇ ਪਰਮਾਤਮਾ ਦੇ ਪਿਆਰੇ ਬਣ ਜਾਈਏ।
ਤੇ ਫਿਰ ਨਾ ਹਰਨਾਕਸ਼ ਬਹੁਤ ਗੁੱਸੇ 'ਚ ਆ ਗਿਆ ਵੀ ਹੁਣ ਮੈਂ ਕੀ ਕਰਾਂ, ਇਹ ਤਾਂ ਕਿਸੇ ਤਰ੍ਹਾਂ ਮਰਦਾ ਨਹੀਂ ਹੈ। ਤੇ ਫਿਰ ਵੀ ਨਹੀਂ ਉਹਨੂੰ ਸਮਝ ਆਈ ਕਿ ਵੀ ਮੈਂ ਕਿਉਂ ਬੱਚੇ ਦੇ ਮਗਰ ਪਿਆ ਹੋਇਆ ਹਾਂ, ਜਦ ਕਿ ਮੈਨੂੰ ਪਤਾ ਕਿ ਪਰਮਾਤਮਾ ਦੀ ਹਰ ਵੇਲੇ ਰੱਖਿਆ ਕਰਦੇ ਨੇ। ਫਿਰ ਨਾ ਉਹਨੇ ਇੱਕ ਬਹੁਤ ਵੱਡਾ ਵੈਲ ਬਣਾਇਆ ਹੋਇਆ ਸੀ। ਵੈਲ ਦਾ ਮਤਲਬ ਹੁੰਦਾ ਬੇਟੇ ਖੂਹ, ਬਹੁਤ ਵੱਡਾ, ਬਹੁਤ ਡੂੰਘਾ ਜਿਹਾ ਥਾਂ ਬਣਾਇਆ ਹੋਇਆ ਸੀ। ਉਹਦੇ ਵਿੱਚ ਉਸਨੇ ਬਹੁਤ ਸਾਰੇ ਪੋਇਜ਼ਨਸ ਸਨੇਕਸ ਰੱਖੇ ਹੋਏ ਸੀ। ਇੰਨੇ ਪੋਇਜ਼ਨਸ ਸੀ ਨਾ ਉਹ, ਇੱਕ ਫੁੰਕਾਰਾ ਵੀ ਮਾਰਨ ਤਾਂ ਦੂਰੋਂ ਹੀ ਆਪਣੀ ਜ਼ਹਿਰ ਨਾਲ ਦੂਰੋਂ ਹੀ ਬੰਦੇ ਨੂੰ ਪੈਰਾਲਾਈਜ਼ ਕਰ ਦਿੰਦੇ ਸੀ ਜਾਂ ਮਾਰ ਦਿੰਦੇ ਹੁੰਦੇ ਸੀ, ਬਹੁਤ ਜ਼ਿਆਦਾ ਪੋਇਜ਼ਨਸ। ਤੇ ਵੈਸੇ ਵੀ ਉਹਨਾਂ ਨੂੰ ਸਨੇਕਸ ਨੂੰ ਗੁੱਸਾ ਵੀ ਬੜਾ ਚੜਿਆ ਹੋਇਆ ਸੀ ਕਿ ਸਾਨੂੰ ਹਨੇਰੇ ਥਾਂ ਦੇ ਉੱਤੇ ਨੇ ਸੁੱਟਿਆ ਹੋਇਆ, ਤੇ ਬਹੁਤ ਗੁੱਸੇ 'ਚ ਆਏ ਹੋਏ ਸੀ ਉਹ ਵੀ ਕੋਈ ਵੀ ਉਹਨਾਂ ਦੇ ਨੇੜੇ ਜਾਂਦਾ ਤਾਂ ਉਹ ਮਾਰ ਦਿੰਦੇ ਸੀ ਆਪਣੀ ਜ਼ਹਿਰ ਦਾ ਸਪਰੇਅ ਕਰਕੇ। ਤੇ ਉਹ ਕਹਿੰਦਾ ਕਿ ਛੋਟੇ ਜਿਹੇ ਬੱਚੇ ਨੂੰ ਨਾ, prahlad ਨੂੰ ਚੁੱਕ ਕੇ ਨਾ ਉਹ ਸਨੇਕਸ ਵਾਲੇ ਖੂਹ ਦੇ ਵਿੱਚ ਸੁੱਟ ਦਿਓ। ਤੇ ਉਹਨਾਂ ਨੇ ਉਹ ਸੁੱਟਤਾ। ਉਹਦੇ ਸਰਵੈਂਟਸ ਨੇ ਸਾਰਿਆਂ ਨੂੰ ਬੜਾ ਤਰਸ ਆਉਂਦਾ ਹੁੰਦਾ ਸੀ ਕਿ ਛੋਟੇ ਬੱਚੇ ਨੂੰ ਕਿੰਨਾ ਤੰਗ ਕਰ ਰਿਹਾ ਇਹਦਾ ਫਾਦਰ, ਇੰਨਾ ਤਾਂ ਕਰੂਅਲ ਕੋਈ ਵੀ ਨਹੀਂ ਹੋ ਸਕਦਾ। ਪਰ ਫਿਰ ਵਿੱਚ ਹੀ ਸਾਰੇ ਕਹਿੰਦੇ ਸੀ ਕੋਈ ਨਹੀਂ, ਜੇ ਪਰਮਾਤਮਾ ਨੇ ਇਹਨੂੰ ਅੱਜ ਤੱਕ ਬਚਾਇਆ ਹੁਣ ਵੀ ਬਚਾ ਲੈਣਗੇ। ਤੇ ਉਸ ਨੂੰ ਨਾ prahlad ਨੂੰ ਉਹਨਾਂ ਨੇ ਸੱਪਾਂ ਦੇ ਵਿੱਚ ਸੁੱਟ ਦਿੱਤਾ। ਇਹ ਸਾਰੇ ਸਨੇਕਸ ਨਾ ਸਗੋਂ ਇੰਨੇ ਖੁਸ਼ ਹੋਏ, ਉਹਨਾਂ ਨੂੰ ਬੜੀ ਠੰਡ ਠੰਡ ਜਿਹੀ ਲੱਗਣ ਲੱਗ ਪਈ, ਕਿਉਂਕਿ ਸਨੇਕਸ ਦੇ ਵਿੱਚ ਬੇਟੇ ਬਹੁਤ ਜ਼ਿਆਦਾ ਪੋਇਜ਼ਨ ਹੁੰਦਾ ਨਾ, ਉਹ ਉਹਨੂੰ ਬੜਾ ਤੰਗ ਕਰਦਾ, ਉਹਦਾ ਸਿਰ ਦੁਖਣ ਲੱਗ ਜਾਂਦਾ ਸਨੇਕ ਦਾ, ਕਿਉਂਕਿ ਉਹਦੇ ਅੰਦਰ ਬੜੀ ਹੀਟ ਹੁੰਦੀ ਹੈ, ਬੜਾ ਬੜਾ ਗੰਦਾ ਕੌੜਾ ਪੋਇਜ਼ਨ ਹੁੰਦਾ। ਤੇ ਉਹਨਾਂ ਨੂੰ ਨਾ ਸ਼ਾਂਤੀ ਨਹੀਂ ਆਉਂਦੀ। ਇਸ ਕਰਕੇ ਜਿਹੜੇ ਸਨੇਕਸ ਨੇ ਨਾ ਉਹ ਜਾ ਕੇ ਜਿਹੜੇ ਸੈਂਡਲਵੁੱਡ ਟਰੀਜ਼ ਹੁੰਦੇ ਨੇ ਨਾ, ਚੰਦਨ ਦੇ ਦਰਖਤ, ਉਹਨਾਂ ਨਾਲ ਜਾ ਕੇ ਲਿਪਟ ਜਾਂਦੇ ਨੇ, ਕਿਉਂਕਿ ਬੜੇ ਠੰਡੇ ਹੁੰਦੇ ਨੇ ਉਹ ਦਰਖਤ। ਤੇ ਉਹਨਾਂ ਨੂੰ ਆਪਣਾ ਸਿਰ ਪਟਕਾ ਪਟਕਾ ਕੇ ਕਈ ਵਾਰ ਪੱਥਰਾਂ ਤੇ ਮਾਰਦੇ ਨੇ, ਇੰਨੀ ਸਨੇਕ ਨੂੰ ਤਕਲੀਫ ਹੁੰਦੀ ਹੈ। ਤੇ ਜਦੋਂ ਸਗੋਂ ਉਹਨਾਂ ਦੇ ਜਦੋਂ prahlad ਉਹਨਾਂ ਦੇ ਉੱਤੇ ਆ ਕੇ ਗਿਰਿਆ ਤਾਂ ਉਹਨਾਂ ਨੂੰ ਬੜੀ ਠੰਡ ਠੰਡ ਲੱਗਣ ਲੱਗ ਪਈ, ਕਿਉਂਕਿ prahlad ਤਾਂ ਨਾਮ ਜਪਦਾ ਸੀ, ਉਹ ਉਸ ਵੇਲੇ ਵੀ ਰਾਮ ਰਾਮ ਕਰ ਰਿਹਾ ਸੀ। ਤੇ ਫਿਰ ਫਿਰ ਜਿਵੇਂ GurBaanee 'ਚ ਲਿਖਿਆ ਹੋਇਆ ਨਾ ਕਿ ਕਲ ਤਾਤੀ ਠੰਡਾ ਹਰ ਨਾਉ, ਕਿ ਬਾਕੀ ਸਾਰਾ ਕੁਛ ਕਲਯੁਗ ਦੇ ਵਿੱਚ ਤੱਤਾ ਗਰਮ ਹੈ ਇੱਕਦਮ, ਪਰਮਾਤਮਾ ਦਾ ਨਾਮ ਹੀ ਠੰਡਾ ਹੈ। ਖੁਨਕ ਨਾਮ ਖੁਦਾਇਆ। ਕਹਿੰਦੇ ਕਿ ਇਹ ਆਤਿਸ਼ ਦੁਨੀਆ, ਆਤਿਸ਼ ਦਾ ਮਤਲਬ ਹੁੰਦਾ ਅੱਗ, ਕਿ ਸਾਰੀ ਦੁਨੀਆ ਦੇ ਵਿੱਚ ਅੱਗ ਲੱਗੀ ਹੋਈ ਹੈ ਡਿਜ਼ਾਇਰਸ ਦੀ, ਜਾਂ ਦੂਸਰੇ ਨੂੰ ਨੀਚਾ ਦਿਖਾਉਣ ਦੀ, ਜਾਂ ਦੂਸਰੇ ਨੂੰ ਤੰਗ ਕਰਨ ਦੀ, ਜਾਂ ਆਪਣੀ ਪਾਵਰ ਦਿਖਾਉਣ ਦੀ। ਪਰ ਖੁਨਕ ਹੁੰਦਾ ਬਰਫ਼ ਬੇਟਾ, ਸਨੋ ਤੇ ਆਈਸ ਵਾਂਗੂ, ਬਰਫ਼ ਵਾਂਗੂ ਜਿਹੜਾ ਪਰਮਾਤਮਾ ਦਾ ਨਾਮ ਹੈ ਨਾ, ਉਹ ਠੰਡਾ ਰੱਖਦਾ ਆਪਾਂ ਨੂੰ। ਜਿਹੜੇ ਸੇਂਟਸ ਹੁੰਦੇ ਨੇ ਕਿਸੇ ਤੇ ਗੁੱਸਾ ਨਹੀਂ ਕਰਦੇ, ਉਹ ਹਮੇਸ਼ਾ ਸ਼ਾਂਤ ਰਹਿੰਦੇ ਨੇ, ਉਹਨਾਂ ਨੂੰ ਕੋਈ ਕੁਛ ਵੀ ਕਰੀ ਜਾਵੇ।
ਤੇ ਜਦੋਂ prahlad ਉਹਨਾਂ ਦੇ ਉੱਤੇ ਆ ਕੇ ਗਿਰਿਆ ਸਨੇਕਸ ਦੇ ਉੱਤੇ, ਸਾਰੇ ਸਨੇਕਸ ਨੂੰ ਸ਼ਾਂਤੀ ਆ ਗਈ। ਉਹ ਇੱਕਦਮ ਬਹੁਤ ਖੁਸ਼ ਹੋ ਗਏ, ਕਹਿੰਦੇ ਇੰਨਾ ਸੋਹਣੀ, ਕਿਉਂਕਿ ਜਿਹੜਾ ਪਰਮਾਤਮਾ ਦਾ ਨਾਮ ਜਪਦੇ ਉਹਦੇ ਵਿੱਚੋਂ ਬੜੀਆਂ ਸੈਂਟਸ ਵੀ ਆਉਂਦੀਆਂ ਹੁੰਦੀਆਂ ਨੇ, ਤੇ ਕਹਿੰਦੇ ਇੰਨੀਆਂ ਖੁਸ਼ਬੂਆਂ ਵਾਲਾ ਇਹ ਇਹ ਕੌਣ ਸਾਡੇ ਕੋਲ ਆ ਗਿਆ, ਇੰਨੀ ਸ਼ਾਂਤੀ ਮਿਲੀ। ਉਹ ਜਦੋਂ ਰਾਮ ਰਾਮ ਜਪ ਜਪਦਾ ਰਿਹਾ ਤੇ ਸਨੇਕਸ ਨੂੰ ਵੀ ਬੜੀ ਸ਼ਾਂਤੀ ਮਿਲ ਗਈ। ਤੇ ਸਨੇਕਸ ਤਾਂ ਉਹਨਾਂ ਖੇਡਣ ਲੱਗੇ ਹੌਲੀ ਹੌਲੀ, ਉਹਦੇ ਉਹਦੇ ਉੱਤੇ ਚੜ੍ਹਦੇ ਸੀ, ਥੱਲੇ ਉਤਰਦੇ ਸੀ। ਉਹਨੂੰ ਵੀ ਕੂਲੇ ਕੂਲੇ ਸਨੇਕਸ ਬੜੇ ਅੱਛੇ ਲੱਗਦੇ ਸੀ, ਉਹ ਵੀ ਉਹਨਾਂ ਨਾਲ ਖੇਡਣ ਲੱਗ ਪਿਆ। ਤਾਂ ਫਿਰ ਨੈਕਸਟ ਡੇ ਉਹ ਕਹਿੰਦਾ ਕਿ ਹੁਣ ਉਸ ਖੂਹ ਦੇ ਵਿੱਚ ਦੇਖੋ, ਹੁਣ ਤਾਂ ਉਹ ਬਿਲਕੁਲ ਬਲੂ ਬਲੈਕ ਹੋਇਆ ਪਿਆ ਹੋਣਾ, ਇੰਨੇ ਸਨੇਕਸ ਨੇ ਉਹਨੂੰ ਕੱਟ ਲਿਆ ਹੋਣਾ prahlad ਨੂੰ, ਤੇ ਉਹ ਬੁਰੀ ਤਰ੍ਹਾਂ ਨਾਲ ਮਰ ਗਿਆ ਹੋਣਾ। ਜਦੋਂ ਉਹਨੇ ਦੇਖਿਆ, ਉਹ ਕਹਿੰਦੇ ਲੈ ਆਹ ਤਾਂ ਅਜੀਬ ਗੱਲ ਹੈ, ਸਾਰੇ ਸਨੇਕਸ ਤਾਂ ਸਗੋਂ ਉਹਦੇ ਨਾਲ ਖੇਡ ਰਹੇ ਨੇ prahlad ਨਾਲ। ਤੇ ਉਹ ਹਰਨਾਕਸ਼ ਕਹਿੰਦਾ ਓਹੋ, ਹੁਣ ਮੈਂ ਕੀ ਕਰਾਂ, ਇਹਨੂੰ ਕਿਸ ਤਰ੍ਹਾਂ ਮਾਰਾਂ। ਉਹਨੂੰ ਅਕਲ ਨਹੀਂ ਸੀ ਆਉਂਦੀ ਹਾਲੇ ਵੀ, ਸਮਝਿਆ ਨਹੀਂ ਕਿ ਪਰਮਾਤਮਾ ਹਰ ਵੇਲੇ ਉਹਨੂੰ ਬਚਾਉਂਦਾ, ਮੈਂ ਕਿਉਂ ਇਸ ਤਰ੍ਹਾਂ ਕਰ ਰਿਹਾ। ਪਰ ਉਹਨੂੰ ਹੋਰ ਹੋਰ ਗੁੱਸਾ ਚੜ੍ਹਦਾ ਸੀ ਸਗੋਂ ਹਰ ਰੋਜ਼। ਤੇ ਫਿਰ ਨਾ ਉਸਨੇ ਕੀ ਕੀਤਾ, ਤੇ ਉਸਨੇ ਬਹੁਤ ਇੱਕ ਪਿੱਲਰ ਸੀਗਾ, ਤੇ ਉਸ ਪਿੱਲਰ ਨੂੰ ਨਾ ਜਿਸ ਤਰ੍ਹਾਂ ਆਇਰਨ ਆਇਰਨ ਦਾ ਇੱਕ ਬਹੁਤ ਵੱਡਾ ਪਿੱਲਰ ਖੰਭਾ ਜਿਹਾ ਸੀ, ਉਸ ਨੂੰ ਉਹਨੇ ਇੰਨਾ ਗਰਮ ਕੀਤਾ, ਰੈੱਡ ਹੌਟ ਕਰ ਲਿਆ। ਜਿਹੜਾ ਬੇਟਾ ਜੇ ਆਪਾਂ ਅੱਗ ਅੱਗ ਦੇ ਵਿੱਚੋਂ ਵੀ ਲੰਘ ਸਕਦੇ ਹਾਂ ਇੱਕਦਮ, ਆਪਾਂ ਨੂੰ ਜੇ ਜਲਦੀ ਜਲਦੀ ਲੰਘ ਜਾਈਏ ਕੁਛ ਨਹੀਂ ਹੁੰਦਾ, ਪਰ ਜਿਹੜਾ ਰੈੱਡ ਹੌਟ ਆਇਰਨ ਹੁੰਦਾ ਨਾ, ਉਹ ਆਪਾਂ ਨੂੰ ਬਿਲਕੁਲ ਸਾੜ ਦਿੰਦਾ, ਉਹਦੇ ਨਾਲ ਨਹੀਂ ਬਚ ਸਕਦਾ ਕੋਈ ਵੀ। ਤੇ ਉਹ ਕਹਿੰਦਾ ਕਿ prahlad, ਤੂੰ ਤੂੰ ਕੀ ਕਹਿੰਦਾ ਕਿ ਤੇਰਾ rabb ਹਰ ਪਾਸੇ ਹੈ, ਤੇ ਉਹ ਪਾਣੀ ਵਿੱਚ ਵੀ ਹੈ, ਉਹ ਸਕਾਈਜ਼ ਵਿੱਚ ਵੀ ਹੈ, ਉਹ ਸਾਰਿਆਂ ਦੇ ਅੰਦਰ ਵੀ ਹੈ, ਉਹ ਸਾਰਿਆਂ ਦੇ ਬਾਹਰ ਵੀ ਹੈ। Prahlad ਕਹਿੰਦਾ ਹਾਂਜੀ, ਬਿਲਕੁਲ ਇਸੇ ਤਰ੍ਹਾਂ ਹੀ ਹੈ, ਮੇਰਾ ਪਰਮਾਤਮਾ ਤਾਂ ਹਰ ਇੱਕ ਦੇ ਵਿੱਚ ਹੈ। ਤੇ ਉਹ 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 ਕਹਿੰਦਾ ਕਿ ਇਹ ਇਹ ਜਿਹੜਾ ਪਿੱਲਰ ਹੈ ਰੈੱਡ ਹੌਟ ਹੋਇਆ ਹੋਇਆ, ਇਹਦੇ ਵਿੱਚ ਵੀ ਹੈ? ਉਹ ਕਹਿੰਦਾ ਹਾਂਜੀ, ਇਹਦੇ ਵਿੱਚ ਵੀ ਹੈ। ਤੇ ਕਹਿੰਦਾ ਵੀ ਓਕੇ, ਤੂੰ ਇਸ ਤੂੰ ਇਹਦੇ ਨਾਲ ਚਿੰਬੜ ਜਾ, ਫਿਰ ਉਹਨੂੰ ਜੱਫੀ ਪਾ। ਰੈੱਡ ਹੌਟ ਜਿਹੜਾ ਉਹਨੂੰ ਸੀਗਾ ਵੀ ਸੜ ਜੂਗਾ ਬੁਰੀ ਤਰ੍ਹਾਂ ਨਾਲ। ਤੇ prahlad ਨੇ ਇੱਕ ਮਿੰਟ ਲਈ ਥੋੜ੍ਹਾ ਜਿਹਾ ਘਬਰਾਇਆ ਕਿ ਛੋਟਾ ਬੱਚਾ ਸੀ ਨਾ, ਤੇ ਵੀ ਇੰਨੇ ਗਰਮ ਨੂੰ ਮੈਂ ਕਿਸ ਤਰ੍ਹਾਂ ਕਰਾਂ। ਪਰ ਪਰਮਾਤਮਾ ਨੇ ਨਾ ਫਟਾਫਟ ਇੱਕ ਕੀੜੀ ਬਣ ਕੇ, ਇੱਕ ਕੀੜੀ ਬਣ ਗਈ, ਛੋਟੀ ਜਿਹੀ ਐਂਟ ਬਣ ਕੇ ਨਾ ਉਸ ਦੇ ਉੱਤੇ ਚੱਲਣਾ ਸ਼ੁਰੂ ਕਰਤਾ ਖੰਭੇ ਤੇ। ਤੇ ਉਹ prahlad ਖੁਸ਼ ਹੋ ਗਿਆ, ਕਹਿੰਦਾ ਲੈ ਜੇ ਇੱਕ ਕੀੜੀ ਨੂੰ ਕੁਛ ਨਹੀਂ ਹੁੰਦਾ ਤੇ ਮੈਨੂੰ ਕੀ ਹੋ ਸਕਦਾ। ਤੇ ਉਸਨੇ ਵੀ ਨਾ ਫਟਾਫਟ ਉਸਨੂੰ ਰੈੱਡ ਹੌਟ ਆਇਰਨ ਦੇ ਪਿਲਰ ਨੂੰ ਜੱਫੀ ਪਾ ਲਈ। ਉਹਨੂੰ ਕੁਛ ਵੀ ਨਹੀਂ ਹੋਇਆ prahlad ਨੂੰ, ਉਹਨੂੰ ਠੰਡਾ ਲੱਗਿਆ ਇੱਕਦਮ। ਤੇ ਫਿਰ ਉਹਦੀ ਬੜੀ ਰੋਜ਼ ਇਨਸਲਟ ਹੁੰਦੀ ਸੀ ਹਰਨਾਕਸ਼ ਦੀ। ਸਾਰੇ ਸੋਲਜਰਸ ਆਲੇ ਦੁਆਲੇ ਖੜ੍ਹੇ ਹੁੰਦੇ ਸੀ, ਸਾਰੇ ਪਿੱਛੇ ਨੂੰ ਮੂੰਹ ਕਰਕੇ ਹੱਸਦੇ ਹੁੰਦੇ ਸੀ ਵੀ ਐਡਾ ਵੱਡਾ ਰਾਖਸ਼ਸ ਆਪਣੇ ਛੋਟੇ ਜਿਹੇ ਬੱਚੇ ਤੋਂ ਹਾਰ ਜਾਂਦਾ ਹਰ ਰੋਜ਼, ਇਹਨੂੰ ਸ਼ਰਮ ਨਹੀਂ ਆਉਂਦੀ ਬਿਲਕੁਲ। ਤੇ ਫਿਰ ਤਾਂ ਉਹਨੂੰ ਇੰਨਾ ਗੁੱਸਾ ਚੜ੍ਹਿਆ ਨਾ, ਤੇ ਕਹਿੰਦਾ ਕਿ ਉਹ ਕਹਿੰਦਾ prahlad ਦੇਖਿਆ ਪਾਪਾ, ਦੇਖੋ ਪਿਤਾ ਜੀ, ਇਸ ਦੇ ਵਿੱਚ ਪਿਲਰ ਦੇ ਵਿੱਚ ਵੀ ਪਰਮਾਤਮਾ ਹੈਗਾ ਨਾ, ਉਹ ਸਾਰੇ ਪਾਸੇ ਹੈ, ਤੁਸੀਂ ਕਿਉਂ ਨਹੀਂ ਸਮਝਦੇ ਇਸ ਗੱਲ ਨੂੰ? ਤੇ ਉਹ ਕਹਿੰਦਾ ਓਕੇ, ਫਿਰ ਜੇ ਤੇਰਾ ਪਰਮਾਤਮਾ ਇਸ ਪਿਲਰ ਦੇ ਵਿੱਚ ਵੀ ਹੈ ਨਾ, ਤਾਂ ਮੈਂ ਇਸ ਪਿਲਰ ਨੂੰ ਤਲਵਾਰ ਨਾਲ ਕੱਟ ਕੇ ਸੁੱਟਦਾ ਤੇ ਮੈਂ ਦੇਖਦਾ ਤੇਰਾ ਤੇਰਾ ਪਰਮਾਤਮਾ ਕੀ ਕਰ ਸਕਦਾ। ਤੇ ਉਹਦੇ ਕੋਲ ਬਹੁਤ ਵੱਡਾ ਇੱਕ ਉਹ ਵੈਪਨ ਜਿਹਾ ਸੀਗਾ, ਉਹਨੇ ਇੰਨੀ ਜ਼ੋਰ ਦੀ ਮਾਰਿਆ ਉਹਦੇ ਉੱਤੇ ਨਾ, ਖੰਭੇ ਦੇ ਉੱਤੇ। ਤੇ ਫਿਰ ਪਰਮਾਤਮਾ ਨੂੰ ਗੁੱਸਾ ਆ ਗਿਆ ਬਹੁਤ, ਕਿ ਕਿ ਪਰਮਾਤਮਾ ਛੇਤੀ ਛੇਤੀ ਨਾਰਾਜ਼ ਨਹੀਂ ਹੁੰਦੇ, ਪਰ ਜਦੋਂ ਉਹਨਾਂ ਦੇ ਭਗਤ ਨੂੰ ਕੋਈ ਤੰਗ ਕਰੇ ਨਾ, ਖਾਸ ਕਰਕੇ ਛੋਟੇ ਬੱਚੇ ਨੂੰ, ਤੇ ਪਰਮਾਤਮਾ ਨੂੰ ਬਹੁਤ ਗੁੱਸਾ ਆ ਜਾਂਦਾ। ਕਹਿੰਦੇ ਕਿ ਇੰਨਾ ਮੂਰਖ ਇਹ ਸਮਝਦਾ ਹੀ ਨਹੀਂ ਹੈ, ਮੇਰੇ ਛੋਟੇ ਜਿਹੇ ਪਿਆਰੇ ਜਿਹੇ ਭਗਤ ਨੂੰ ਤੰਗ ਕਰੀ ਜਾਂਦਾ, ਕਰੀ ਜਾਂਦਾ, ਕਰੀ ਜਾਂਦਾ, ਇਹਨੂੰ ਅਕਲ ਨਹੀਂ ਆਉਂਦੀ ਬਿਲਕੁਲ ਵੀ। ਇਹਦੀ ਭੈਣ ਵੀ ਸੜ ਕੇ ਸੁਆਹ ਹੋ ਗਈ, ਇਹਨੂੰ ਫਿਰ ਵੀ ਨਹੀਂ ਪਤਾ ਲੱਗਦਾ ਕਿ ਜੇ ਮੈਨੂੰ ਜੇ ਪਰਮਾਤਮਾ ਨੂੰ ਗੁੱਸਾ ਆ ਗਿਆ ਤਾਂ ਫਿਰ ਮੇਰਾ ਕੀ ਹਾਲ ਕਰੂਗਾ। ਤੇ ਫਿਰ ਪਰਮਾਤਮਾ ਨਾ ਉਹਦੇ ਵਿੱਚੋਂ ਬੇਟੇ ਪ੍ਰਗਟ ਹੋ ਗਏ ਉਸ ਥੰਬੇ ਦੇ ਵਿੱਚੋਂ। ਤੇ ਕਿਉਂਕਿ ਹਰਨਾਕਸ਼ ਨੇ ਤਾਂ ਇਹੋ ਜਿਹੇ ਵਰ ਲਏ ਹੋਏ ਸੀ ਕਿ ਨਾ ਮੈਂ ਅੰਦਰ ਮਰਾਂ, ਨਾ ਮੈਂ ਬਾਹਰ ਮਰਾਂ, ਨਾ ਮੈਨੂੰ ਕੋਈ।